ਚਿੱਟਾ ਪਾਣੀ ਰੂਹ ਦਾ ਹਾਣੀ, ਚਲਾ ਦੂ ਕੈਂਸਰ ਟਿਊਮਰ ਦੀਆਂ ਗੰਢਾਂ ਤੇ ਮਧਾਣੀ। ਜੇ ਤੇਰਾਂ ਸਾਲ ਤੋਂ ਉੱਪਰ ਦੇ ਬੱਚੇ ਨੂੰ ਪਿਲਾਤਾ ਤਾਂ ਸਮਝੋ ਮਾਂ ਬੜੀ ਹੀ ਸਿਆਣੀ।
ਇਹਨੂੰ ਇਹਨੂੰ ਅਸੀਂ ਆਪਣੀ ਉਸ ਜੜ੍ਹ ਤੱਕ ਪਹੁੰਚਾਉਣਾ ਹੈ ਤਾਂ ਜੋ ਇਹ ਗੱਠਾਂ, ਟਿਊਮਰ, ਬਨਾਈਨ ਗੱਠਾਂ, ਕੈਂਸਰ ਦੀਆਂ ਗੱਠਾਂ ਆਉਣ ਵਾਲੀ ਪੀੜ੍ਹੀ ਇਹਦਾ ਸਾਹਮਣਾ ਨਾ ਕਰ ਪਾਏ। ਔਰਤਾਂ ਦੇ ਅੰਦਰ ਬਿਨਾਈਨ ਟਿਊਮਰ, ਬਨਾਈਨ ਟਿਊਮਰ ਦੀਆਂ ਗੱਠਾਂ, ਸਿਸਟ ਲਗਾਤਾਰ ਬਣਦੀਆਂ ਜਾ ਰਹੀਆਂ ਨੇ। ਉਹ ਇੱਕ ਮਲਿਗਨੈਂਟ ਫਾਰਮ ਦੇ ਵਿੱਚ ਕਨਵਰਟ ਨਾ ਹੋਣ, ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਸਾਨੂੰ ਉਹਦੇ ਸੈੱਲ ਦੇ ਡੀਐਨਏ ਦੇ ਉੱਪਰ, ਜੀਨਸ ਤੇ ਕੰਮ ਕਰਨਾ ਪਏਗਾ।
ਜਿਹੜਾ ਨੁਸਖਾ ਇਹ ਤੁਸੀਂ ਦੱਸ ਰਹੇ ਹੋ ਸਫੈਦ ਪਾਣੀ ਵਾਲਾ, ਵਾਈਟ ਵਾਟਰ ਵਾਲਾ, ਅਗਰ ਇੱਕ ਨਾਰਮਲ ਬੰਦਾ, ਆਮ ਬੰਦਾ ਜਿਹਨੂੰ ਗੱਠਾ ਵੀ ਹੈ ਨਹੀਂ, ਅਗਰ ਉਹ ਲਏਗਾ, ਕਿ ਤੁਸੀਂ ਤਾਂ ਕਹਿ ਰਹੇ ਹੋ ਵੀ ਉਹਦੀਆਂ ਜਿਹੜੀਆਂ ਹੱਡੀਆਂ ਨੇ, ਹੱਡੀਆਂ ਲੋਹੇ ਵਰਗੀਆਂ ਮਜ਼ਬੂਤ ਹੋ ਸਕਦੀਆਂ ਨੇ।
ਨੱਬੇ ਸਾਲ ਦੀ ਉਮਰ ਦੇ ਵਿੱਚ ਵੀ ਇੱਕ ਅਠਾਰਾਂ ਸਾਲ ਤੇ ਬਾਈ ਸਾਲ ਦੇ ਨੌਜਵਾਨ ਦੀ ਤਰ੍ਹਾਂ ਵਰਕ ਕਰ ਰਿਹਾ ਹੋਏਗਾ।
ਕੀ ਬਾਤ ਹੈ,
ਉਹਦੀ ਜਿਹੜੀ ਸਮਝ ਹੈ ਤੇ ਉਹਦੀ ਜਿਹੜੀ ਕੰਸੰਟ੍ਰੇਸ਼ਨ ਹੈ, ਉਹ ਬਰਕਰਾਰ ਰਹਿਣੀ ਆ।
ਕੀ ਬਾਤ ਹੈ। ਤੇਰਾਂ ਸਾਲ ਤੋਂ ਬਾਅਦ ਸੌ ਸਾਲ ਤੱਕ ਕਿੰਨੇ ਪੈਸੇ ਲੱਗਣਗੇ ਜੇ ਅਸੀਂ ਇਸ ਨੁਸਖੇ ਨੂੰ ਲਗਾਤਾਰ ਯੂਜ਼ ਕਰੀਏ?
ਕਿਉਂਕਿ ਤੁਸੀਂ ਇੱਕ ਇਨਵੈਸਟਮੈਂਟ ਦੀ ਗੱਲ ਕਰ ਲਈ ਹੈ ਤਾਂ ਮੈਨੂੰ ਮਤਲਬ ਮੇਰੇ ਚਿਹਰੇ ਤੇ ਸਮਾਈਲ ਆ ਗਈ ਇਸ ਇਹ ਕੁਛ ਤੁਹਾਡਾ ਸਵਾਲ ਸੁਣ ਕੇ। ਮਾਤਰ ਪੰਜ ਰੁਪਏ ਲੱਗਣੇ ਸਰ।
ਮਤਲਬ ਇਹ ਨੁਸਖਾ ਸਿਰਫ ਪੰਜ ਰੁਪਏ ਦੇ ਵਿੱਚ।
ਪੰਜ ਰੁਪਏ 'ਚ ਘਰੇ ਤਿਆਰ ਕਰੋਗੇ। ਇੱਕ ਟੈਕਨੀਕਲ ਤੇ ਟ੍ਰੇਨਿੰਗ ਵਾਲਾ ਫਾਰਮੂਲਾ ਹੈ। ਇਹਦੀ ਟ੍ਰੇਨਿੰਗ ਵਾਸਤੇ ਅਸੀਂ ਸਪੈਸ਼ਲ ਫ੍ਰੀ ਕੈਂਪ ਆਰਗੇਨਾਈਜ਼ ਕਰ ਰਹੇ ਹਾਂ ਮੋਗਾ ਦੇ ਵਿੱਚ ਬਾਈ ਫਰਵਰੀ ਨੂੰ। ਨੀਚੇ ਦਿੱਤੇ ਨੰਬਰ ਦੇ ਉੱਪਰ ਆਉਣ ਤੋਂ ਪਹਿਲਾਂ ਫ੍ਰੀ ਰਜਿਸਟ੍ਰੇਸ਼ਨ ਜ਼ਰੂਰ ਕਰਾ ਲੈਣਾ ਕਾਲ ਕਰਕੇ। ਬਲੱਡ ਪ੍ਰੈਸ਼ਰ ਬਣ ਜਾਂਦਾ ਹੈ, ਉਹਦੇ ਨਾਲ ਅਕੜਾਅ, ਸਟਿਫਨੈਸ, ਸਿਰ ਭਾਰੀਪਨ, ਧੜਕਣ ਤੇਜ਼, ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਅਗਰ ਇਸ ਕੰਡੀਸ਼ਨ ਨੂੰ ਨਾ ਸੰਭਾਲਿਆ ਜਾਵੇ ਤਾਂ ਨੈਚੁਰਲੀ ਉਹਨੂੰ ਹਾਰਟ ਅਟੈਕ ਹੋਣ ਦੇ ਚਾਂਸ ਪੰਜਾਹ ਸੱਠ ਪਰਸੈਂਟ ਹੋ ਜਾਂਦੇ ਨੇ। ਹਰ ਕੈਂਸਰ, ਹਰ ਡਿਪੋਜ਼ਿਟ ਦੇ ਪਿੱਛੇ ਇੱਕ ਵੱਡਾ ਰੀਜ਼ਨ ਹੈ। ਜਦੋਂ ਵੱਡੇ ਰੀਜ਼ਨ ਦਾ ਰਾਅ ਮਟੀਰੀਅਲ ਤੁਸੀਂ ਵਿੱਚ ਐਡ ਨਹੀਂ ਕਰੋਗੇ ਤਾਂ ਤੁਹਾਡੀ ਜਿਹੜੀ ਰਾਅ ਮਟੀਰੀਅਲ ਨੇ ਉਸ ਐਨਰਜੀ 'ਚ, ਉਸ ਹੀਲਿੰਗ 'ਚ ਕਨਵਰਟ ਨਹੀਂ ਹੋਣਾ। ਗਿਆਰਾਂ ਵਜੇ ਰਾਈਟ ਕੈਂਪ ਦੀ ਸ਼ੁਰੂਆਤ ਹੈ। ਆਉਣ ਤੋਂ ਪਹਿਲਾਂ ਰਜਿਸਟ੍ਰੇਸ਼ਨ ਕਰਵਾ ਲਿਓ ਜੇ। ਆਪਾਂ ਰਲ ਮਿਲ ਕੇ ਆਪਣੇ ਪੰਜਾਬ ਨੂੰ ਤੰਦਰੁਸਤ ਬਣਾਉਣਾ ਹੈ, ਰਲ ਮਿਲ ਕੇ ਅਸੀਂ ਆਪਣੇ ਦੇਸ਼ ਨੂੰ ਕੈਂਸਰ ਮੁਕਤ ਕਰਨਾ ਹੈ।
ਚਿੱਟਾ ਪਾਣੀ ਰੂਹ ਦਾ ਹਾਣੀ, ਚਲਾ ਦੂ ਕੈਂਸਰ ਟਿਊਮਰ ਦੀਆਂ ਗੰਢਾਂ ਤੇ ਮਧਾਣੀ। ਜੇ ਤੇਰਾਂ ਸਾਲ ਤੋਂ ਉੱਪਰ ਦੇ ਬੱਚੇ ਨੂੰ ਪਿਲਾਤਾ ਤਾਂ ਸਮਝੋ ਮਾਂ ਬੜੀ ਹੀ ਸਿਆਣੀ। ਸਤਿ ਸ਼੍ਰੀ ਅਕਾਲ ਜੀ, haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਦੁਨੀਆ ਭਰ ਦੇ ਵਿੱਚ ਆਪਣਾ ਵਖਰੇਵਾ ਬਿਖੇਰਨ ਵਾਲੇ ਇਲਾਜ ਦਾ, ਨੁਸਖਿਆਂ ਦਾ, ਫਾਰਮੂਲੇ ਦਾ ਡਾਕਟਰ ਵਰਿੰਦਰ ਸਿੰਘ ਭੁੱਲਰ ਲਾਲ ਪਾਣੀ, ਗੋਲਡਨ ਪਾਣੀ ਤੇ ਉਸ ਤੋਂ ਬਾਅਦ ਗੋਲਡਨ ਮਿਲਕ ਦੇ ਸਫਲਤਾਪੂਰਵਕ ਤਜਰਬਿਆਂ ਤੋਂ ਬਾਅਦ, ਉਸ ਦੇ ਫਾਇਦੇ ਲੈਣ ਤੋਂ ਬਾਅਦ ਹੁਣ ਡਾਕਟਰ ਵਰਿੰਦਰ ਸਿੰਘ ਭੁੱਲਰ ਆਪਣੇ ਪੰਜਾਬੀਆਂ ਲਈ, ਖਾਸ ਕਰਕੇ ਜਿਹੜੇ ਕਿ ਕੈਂਸਰ ਦੇ ਟਿਊਮਰ ਗੰਢਾਂ ਤੋਂ ਪਰੇਸ਼ਾਨ ਨੇ, ਉਹਨਾਂ ਵਾਸਤੇ ਇਹ ਸਫੈਦ ਪਾਣੀ ਯਾਨੀ ਕਿ ਵਾਈਟ ਵਾਟਰ ਲੈ ਕੇ ਆਏ ਨੇ। ਸਾਡੇ ਨਾਲ ਨੇ, ਨੁਸਖਾ ਫਾਰਮੂਲਾ ਅੱਜ ਸਾਂਝਾ ਕਰਾਂਗੇ। ਡਾਕਟਰ ਸਾਹਿਬ ਦਾ ਕਹਿਣਾ ਕਿ ਜਿਸ ਮਾਂ ਨੇ ਤੇਰਾਂ ਸਾਲ ਤੋਂ ਬਾਅਦ ਇਹ ਪਾਣੀ ਆਪਣੇ ਬੱਚੇ ਨੂੰ ਪਿਲਾਉਣਾ ਸ਼ੁਰੂ ਕਰਤਾ, ਸਾਰੀ ਜ਼ਿੰਦਗੀ ਵਾਸਤੇ ਨੜਿਨਵੇਂ ਪੁਆਇੰਟ ਨੌਂ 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 ਪਰਸੈਂਟ ਗੰਢਾਂ ਜਿਹੜੀ ਉਹਦੀ ਜ਼ਿੰਦਗੀ ਦੇ ਵਿੱਚ ਕਦੇ ਸ਼ਾਮਿਲ ਹੀ ਨਹੀਂ ਹੋਣਗੀਆਂ। ਸਾਡੇ ਨਾਲ ਨੇ ਡਾਕਟਰ ਵਰਿੰਦਰ ਸਿੰਘ ਭੁੱਲਰ, ਸਮਝਾਂਗੇ ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਸਾਰੀਆਂ ਚੀਜ਼ਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਡਾਕਟਰ ਸਾਹਿਬ, ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat tv punjabi ਤੇ।
haqeeqat tv Punjabi ਔਰ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਤੁਸੀਂ ਪਹਿਲਾਂ ਰੈੱਡ ਵਾਟਰ ਲੈ ਕੇ ਆਏ, ਫਿਰ ਪੀਲਾ ਪਾਣੀ ਯਾਨੀ ਕਿ ਯੈਲੋ ਵਾਟਰ ਲੈ ਕੇ ਆਏ, ਫਿਰ ਅਸੀਂ ਕਹਿ ਲਈਏ ਕਿ ਗੋਲਡਨ ਮਿਲਕ ਲੈ ਕੇ ਆਏ, ਤੇ ਇਸ ਤੋਂ ਬਾਅਦ ਹੁਣ ਤੁਸੀਂ ਜਿਹੜਾ ਵਾਈਟ ਵਾਟਰ ਲੈ ਕੇ ਆਏ ਹੋ, ਇਹ ਕੀ ਸ਼ੈ ਹੈ, ਕੀ ਚੀਜ਼ ਹੈ? ਤੁਸੀਂ ਕਹਿ ਰਹੇ ਹੋ ਵੀ ਗੰਢਾਂ ਤੇ ਜਿਹੜਾ ਇਹ ਪਾਣੀ ਹੈ ਮਧਾਣੀ ਚਲਾ ਦੂਗਾ।
ਫਾਰੂਕੀ ਜੀ, ਇਹ ਅੱਜ ਦੇ ਸਮੇਂ ਦੇ ਵਿੱਚ ਕਾਰਸੀਨੋਜੈਨਿਕ ਜਿਹੜੇ ਤੱਤ ਨੇ, ਐਲੀਮੈਂਟਸ ਨੇ, ਸਾਡੇ ਸਰਾਊਂਡਿੰਗ ਬਹੁਤ ਤੇਜ਼ੀ ਨਾਲ ਵੱਧ ਚੁੱਕੇ ਨੇ, ਜਾਣੇ ਤੇ ਅਣਜਾਣੇ ਦੋਨੇ ਰੂਪ 'ਚ। ਜਾਣੇ ਭਾਵ ਜਿਹਨੂੰ ਤੁਸੀਂ ਜਾਣਦੇ ਹੋ ਫਿਰ ਵੀ ਸਾਨੂੰ ਖਾਣਾ ਪੈ ਰਿਹਾ ਜਾਂ ਲੈਣਾ ਪੈ ਰਿਹਾ, ਅਣਜਾਣੇ ਉਹ ਜਿਨ੍ਹਾਂ ਦੀ ਸਾਨੂੰ ਖਬਰ ਵੀ ਨਹੀਂ ਹੈਗੀ, ਜਿਹਦਾ ਸਾਨੂੰ ਪਤਾ ਵੀ ਨਹੀਂ ਹੈਗਾ। ਉਹ ਇਹਦੀ ਮਾਰ ਥੱਲੇ ਅੱਜ ਦੇ ਸਮੇਂ 'ਚ ਬੱਚੇ ਤੇ ਔਰਤਾਂ ਸਭ ਤੋਂ ਜ਼ਿਆਦਾ ਨੇ। ਔਰਤਾਂ ਦੇ ਅੰਦਰ ਬਿਨਾਈਨ ਟਿਊਮਰ ਬਨਾਈਨ ਟਿਊਮਰ ਦੀਆਂ ਗੱਠਾਂ, ਸਿਸਟ ਲਗਾਤਾਰ ਬਣਦੀਆਂ ਜਾ ਰਹੀਆਂ ਨੇ। ਉਹ ਇੱਕ ਮਲਿਗਨੈਂਟ ਫਾਰਮ ਦੇ ਵਿੱਚ ਕਨਵਰਟ ਨਾ ਹੋਣ, ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਸਾਨੂੰ ਉਹਦੇ ਸੈੱਲ ਦੇ ਡੀਐਨਏ ਦੇ ਉੱਪਰ, ਜੀਨਸ ਤੇ ਕੰਮ ਕਰਨਾ ਪਏਗਾ।
ਇਹ ਬਿਨਾਇਲ ਗੰਢਾਂ ਕੀ ਹੁੰਦੀਆਂ ਨੇ ਜੀ?
ਬਿਨਾਈਨ ਗੱਠਾਂ ਉਹ ਹੁੰਦੀਆਂ ਨੇ ਜਿਹੜੀਆਂ ਕੈਂਸਰ ਦਾ ਹਿੱਸਾ ਜ਼ਰੂਰ ਹੁੰਦੀਆਂ ਨੇ, ਲੇਕਿਨ ਉਹ ਕੈਂਸਰ ਦੀ ਤਰ੍ਹਾਂ ਫੈਲ ਨਹੀਂ ਸਕਦੀਆਂ। ਮਲਿਗਨੈਂਟ ਉਹ ਫਾਰਮ ਹੁੰਦੀ ਹੈ ਬਾਡੀ ਦੇ ਅੰਦਰ ਕੈਂਸਰ ਸੈੱਲ ਦੀ ਜਿਹੜੀ ਕਿ ਫੈਲਣ ਦੇ ਵਿੱਚ ਸਕਸੈਸ ਹੋ ਜਾਂਦੀ ਹੈ। ਤਾਂ ਇਹ ਜਿਹੜੀ ਪ੍ਰਕਿਰਿਆ ਹੈਗੀ ਹੈਗੀ ਹੈ ਸਾਡੇ ਸੈੱਲਸ ਦੇ ਅੰਦਰ ਜਿਹੜਾ ਡੀਐਨਏ ਆ ਔਰ ਜਿਹੜਾ ਜੀਨਸ ਆ, ਜਿਹੜਾ ਅਸੀਂ ਪਿੱਛੋਂ ਆਪਣੇ ਬਜ਼ੁਰਗਾਂ ਤੋਂ ਲੈ ਕੇ ਪੈਦਾ ਹੁੰਦੇ ਆ, ਉਹਦੇ ਅੰਦਰ ਆਏ ਹੋਏ ਬਦਲਾਵ ਦਾ ਸਿੱਟਾ ਹੁੰਦਾ ਹੈ, ਰਿਜ਼ਲਟ ਹੁੰਦਾ ਹੈ। ਜਿਵੇਂ ਕਿ ਸਾਨੂੰ ਰੋਜ਼ਮਰਰਾ ਸਵੇਰ ਅਸੀਂ ਉੱਠਦੇ ਆ, ਅਗਰ ਉੱਠ ਕੇ ਅਸੀਂ ਸਵੇਰ ਕੁਝ ਖਾਣਾ ਖਾ ਕੇ ਨਹੀਂ ਘਰੋਂ ਨਿਕਲਾਂਗੇ ਤਾਂ ਅਸੀਂ ਸਾਡੇ ਕੋਲ ਇੰਨੀ ਊਰਜਾ ਨਹੀਂ ਹੋਏਗੀ ਕਿ ਅਸੀਂ ਉਸ ਊਰਜਾ ਦੇ ਨਾਲ ਪੂਰੇ ਦਿਨ ਨੂੰ ਬਿਤਾ ਸਕੀਏ। ਔਰ ਜਦੋਂ ਅਸੀਂ ਉਸ ਖਾਣੇ ਨੂੰ, ਭੋਜਨ ਨੂੰ ਖਾਂਦੇ ਹਾਂ ਤਾਂ ਭੋਜਨ ਬਾਡੀ 'ਚ ਜਾ ਕੇ ਬਰਨ ਹੁੰਦਾ, ਬਰਨ ਹੋਣ ਤੋਂ ਬਾਅਦ ਜਿਹੜਾ ਹਿੱਸਾ ਬਾਡੀ ਦੇ ਸੈੱਲ ਨੂੰ ਚਾਹੀਦਾ ਪਹੁੰਚ ਜਾਂਦਾ, ਬਾਕੀ ਦਾ ਹਿੱਸਾ ਸਟੂਲ, ਯੂਰਿਨ ਔਰ ਪਸੀਨਾ ਬਣ ਕੇ ਬਾਹਰ ਆ ਜਾਂਦਾ। ਇਹੀ ਸੇਮ ਪ੍ਰਕਿਰਿਆ ਸਾਡੇ ਸੈੱਲਸ ਦੇ ਅੰਦਰ ਵੀ ਹੁੰਦੀ ਹੈ।
ਤਾਂ ਉਹ ਜਦੋਂ ਸੈੱਲਸ ਆਪਣੇ ਅੰਦਰ ਦੇ ਫੋਕਟ ਨੂੰ, ਵੇਸਟ ਨੂੰ ਬਾਹਰ ਨਹੀਂ ਕੱਢ ਪਾਉਂਦੇ, ਤਾਂ ਉਹਦੇ ਅੰਦਰ ਕਾਰਬਨ ਦੀ ਮਾਤਰਾ ਬਹੁਤ ਤੇਜ਼ੀ ਨਾਲ ਵਧਣ ਲੱਗ ਪੈਂਦੀ ਹੈ। ਜਦੋਂ ਕਾਰਬਨ ਦੀ ਮਾਤਰਾ ਤੇਜ਼ੀ ਨਾਲ ਵੱਧਦੀ ਹੈ, ਤਾਂ ਉਦੋਂ ਉਹਦੇ ਡੀਐਨਏ ਦੇ ਅੰਦਰ ਏਟੀਪੀ, ਅਡੀਨੋ ਟ੍ਰਾਈਫੋਸਫੇਟ ਨਾਮ ਦਾ ਇੱਕ ਕੈਮੀਕਲ ਰਿਐਕਸ਼ਨ ਹੁੰਦਾ ਹੈ, ਜਿਹੜਾ ਸਾਡੇ ਜੀਨਸ ਦੀ ਜਿਹੜਾ ਸੈੱਲਸ ਦੇ ਅੰਦਰ ਇੱਕ ਐਨਰਜੀ, ਇੱਕ ਫਿਊਲ ਦਾ ਕੰਮ ਕਰਦਾ ਹੈ, ਭਾਵ ਇੱਕ ਪਾਵਰ ਹਾਊਸ ਦਾ ਕੰਮ ਕਰਦਾ ਹੈਗਾ। ਤਾਂ ਉਹ ਜਦੋਂ ਪ੍ਰੋਡਿਊਸ ਹੁੰਦਾ ਹੈ, ਤਾਂ ਕਿਤੋਂ ਵੀ ਕੋਈ ਐਨਰਜੀ ਬਣੀ ਹੈ, ਭਾਵ ਅਗਰ ਗੰਨੇ ਚੋਂ ਗੁੜ ਨਿਕਲਿਆ, ਤਾਂ ਉਹਦਾ ਜਿਹੜਾ ਫੋਕਟ ਹੈ ਉਹ ਵੇਸਟੇਜ 'ਚ ਜਾਏਗਾ। ਸੇਮ ਹੈ, ਬਾਡੀ ਦੇ ਸੈੱਲ ਨੇ ਜਿਵੇਂ ਆਪਣੀ ਉਹ ਇੱਕ ਐਨਰਜੀ ਪ੍ਰੋਡਿਊਸ ਕੀਤੀ ਹੈ, ਏਟੀਪੀ ਬਣਿਆ ਹੈ, ਤਾਂ ਉਸ ਏਟੀਪੀ ਨੂੰ ਬਣਾਉਣ ਤੋਂ ਬਾਅਦ ਜਿਹੜਾ ਫੋਕਟ ਹੈ, ਜਿਹੜਾ ਵੇਸਟ ਹੈ, ਉਹ ਸੈੱਲ ਨੇ ਬਾਹਰ ਕੱਢਣਾ ਹੁੰਦਾ ਹੈ। ਔਰ ਜਦੋਂ ਸੈੱਲ ਬਾਹਰ ਕੱਢਦਾ, ਉਹਨੂੰ ਸਾਡੇ ਜਿਹੜੀ ਬਲੱਡ ਸਟਰੀਮ ਹੈ, ਬਲੱਡ ਵੇਨਸ ਨੇ, ਉਹ ਕੈਰੀ ਕਰਕੇ ਸਾਡੇ ਗੰਦੇ ਬਲੱਡ ਦੀਆਂ ਨਾੜਾਂ ਰਾਹੀਂ ਫੇਫੜਿਆਂ ਤੱਕ ਲੈ ਕੇ ਆਉਂਦੀ, ਔਰ ਫੇਫੜੇ ਜਿਵੇਂ ਉਹਨੂੰ ਪੰਪ ਕਰਦੇ ਨੇ ਤੇ ਕਾਰਬਨ ਬਾਡੀ ਚੋਂ ਬਾਹਰ। This is the cycle, ਇਹ ਇੱਕ ਸਾਈਕਲ ਹੈ। ਔਰ ਇਸੇ ਸਾਈਕਲ ਦੇ ਵਿੱਚ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਸਾਰੀ ਪ੍ਰਕਿਰਿਆ ਨੂੰ ਕਰਨ ਦੇ ਲਈ ਬਾਡੀ ਨੂੰ ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਔਰ ਉਹਦੇ ਵਿੱਚ ਸਭ ਤੋਂ ਪਹਿਲਾ ਨੰਬਰ ਹੈ, ਕਿਉਂਕਿ ਅੱਜ ਆਪਾਂ ਟਿਊਮਰ ਦੀ ਗੱਲ ਕਰ ਰਹੇ ਹਾਂ, ਗੱਠਾਂ ਦੀ ਗੱਲ ਕਰ ਰਹੇ ਹਾਂ, ਇਹਨਾਂ ਦੇ ਰੂਟ ਕਾਜ਼ ਤੇ ਜਦ ਤੱਕ ਸਾਨੂੰ ਕੰਮ ਨਹੀਂ ਕੀਤਾ ਜਾਏਗਾ, ਓਨਾ ਟਾਈਮ ਅਸੀਂ ਜਿੰਨੇ ਵੀ ਤਰ੍ਹਾਂ ਦੇ ਫਾਰਮੂਲੇ ਲੱਖ, ਮੈਂ ਕਹਿੰਦਾ ਤੁਸੀਂ ਹਲਦੀ ਦੇ ਟੁਕੜੇ ਭਾਵੇਂ ਰੋਜ਼ ਖਾਈ ਜਾਓ ਚਬਾ ਚਬਾ ਕੇ, ਮੈਂ ਕਹਿੰਦਾ ਰੋਜ਼ ਤੁਸੀਂ ਪੱਤੇ ਚਬਾ ਚਬਾ ਕੇ ਖਾਈ ਚਲੋ, ਜਿੰਨਾ ਟਾਈਮ ਤੁਸੀਂ ਰੂਟ ਕਾਜ਼ ਤੇ ਕੰਮ ਨਹੀਂ ਕਰੋਗੇ, ਨਾ ਹਲਦੀ ਨੇ ਆਪਣਾ ਉਹਦੇ ਕੰਪਾਊਂਡ ਨੇ ਰਿਐਕਸ਼ਨ ਦੇਣਾ, ਨਾ ਹੀ ਗ੍ਰੀਨ ਲੀਵਸ ਨੇ ਉਹਦੇ ਅੰਦਰ ਰਿਐਕਸ਼ਨ ਦੇਣਾ, ਕਿਉਂਕਿ ਇਹਦਾ ਰੂਟ ਕਾਜ਼ ਜਿਹੜਾ ਹੈਗਾ ਉਹ ਹੈਗਾ ਕੈਲਸ਼ੀਅਮ ਤੇ ਵਿਟਾਮਿਨ ਡੀ ਦੀ ਡੈਫੀਸ਼ੀਐਂਸੀ। ਹੁਣ ਕੈਲਸ਼ੀਅਮ ਤੇ ਵਿਟਾਮਿਨ ਡੀ ਦੀ ਜਦੋਂ ਗੱਲ ਆਉਂਦੀ, ਸਾਡੇ ਦਿਮਾਗ 'ਚ ਹੱਡੀ ਆਉਂਦੀ, ਹੋਰ ਕੁਝ ਆਉਂਦਾ ਹੀ ਨਹੀਂ।
ਬਿਲਕੁਲ ਠੀਕ ਗੱਲ ਹੈ।
ਠੀਕ ਹੈ।
ਮੇਰੇ ਵੀ ਦਿਮਾਗ 'ਚ ਜਿਵੇਂ ਤੁਸੀਂ ਵਿਟਾਮਿਨ ਡੀ ਭਰਿਆ ਤੇ ਮੈਂ ਕਿਹਾ ਵੀ ਮਾਮਲਾ ਹੱਡੀਆਂ ਦੀ ਹੋਏਗਾ ਹੁਣ।
ਹਾਂ, ਲੇਕਿਨ ਵਿਟਾਮਿਨ ਡੀ ਔਰ ਕੈਲਸ਼ੀਅਮ ਦਾ ਹੱਡੀ ਦੇ ਸੈੱਲ ਨੂੰ ਬਣਾਉਣ ਦੇ ਉੱਤੇ ਰੋਲ ਕਾਫੀ ਪਰਸੈਂਟੇਜ 'ਚ ਆ, ਬਟ ਉਹਦਾ ਬਹੁਤ ਮਾਈਨਰ ਤੇ ਸੂਖਸ਼ਮ ਜਿਹੜਾ ਰੋਲ ਹੈ, ਲੇਕਿਨ ਉਹ ਹੱਡੀਆਂ ਦੇ ਸੈੱਲ ਨੂੰ ਬਣਾਉਣ ਦੇ ਰੋਲ ਨਾਲੋਂ ਵੀ ਕਿਤੇ ਜ਼ਿਆਦਾ ਵੱਡਾ ਹੈ।
ਠੀਕ ਹੈ।
ਹਿੱਸਾ ਸੂਖਸ਼ਮ ਹੈ, ਲੇਕਿਨ ਰੋਲ ਉਹਦਾ ਬਹੁਤ ਕਿਤੇ ਜ਼ਿਆਦਾ ਵੱਡਾ ਹੈ। ਅਗਰ ਉਹ ਇੱਕ ਡੇਢ ਪਰਸੈਂਟ, ਦੋ ਪਰਸੈਂਟ ਹਿੱਸਾ ਕੈਲਸ਼ੀਅਮ ਦਾ ਸਾਡੇ ਬ੍ਰੇਨ ਸੈੱਲ ਨੂੰ ਮਿਲਣਾ ਘਟ ਜਾਵੇ, ਤਾਂ ਤੁਸੀਂ ਪਾਗਲ ਹੋ ਸਕਦੇ ਹੋ। ਹਾਲਾਂਕਿ ਬੋਨ ਸੈੱਲ ਦੋ ਪਰਸੈਂਟ ਘੱਟ ਬਣਨਗੇ ਤਾਂ ਤੁਸੀਂ ਅਪਾਹਿਜ ਨਹੀਂ ਹੋ ਸਕਦੇ, ਲੇਕਿਨ ਬ੍ਰੇਨ ਨੂੰ ਅਗਰ ਦੋ ਪਰਸੈਂਟ ਹਿੱਸਾ ਮਿਲਣਾ ਬੰਦ ਹੋ ਜਾਵੇ ਤਾਂ ਅਸੀਂ ਪਾਗਲਾਂ ਦੀ ਤਰ੍ਹਾਂ ਬਿਹੇਵ ਕਰਾਂਗੇ। ਸਾਡਾ ਸਾਡੇ ਅੰਦਰ ਮੂਡ ਸਵਿੰਗ ਬਹੁਤ ਤੇਜ਼ੀ ਨਾਲ ਹੋਣਗੇ, ਹਾਈਪਰ ਔਰ ਅਗਰੈਸਿਵ ਹਾਰਮੋਨ ਸਾਡੇ ਅੰਦਰ ਤੇਜ਼ ਹੋ ਜਾਣਗੇ ਔਰ ਸਾਡਾ ਨਰਵਸ ਸਿਸਟਮ ਫੇਲੀਅਰ ਵੱਲ ਚਲਾ ਜਾਏਗਾ, ਪੈਰਾਲਾਈਜ਼ ਵੀ ਹੋ ਸਕਦਾ। ਉਹਦਾ ਵੀ ਕਾਰਨ ਦੱਸਦਾ, ਕਿਉਂਕਿ ਜਿੱਥੇ ਸੂਖਸ਼ਮ ਹਿੱਸਾ ਕੈਲਸ਼ੀਅਮ ਦਾ ਬ੍ਰੇਨ ਨੂੰ ਚਾਹੀਦਾ ਹੈ, ਉੱਥੇ ਓਨਾ ਹੀ ਸੂਖਸ਼ਮ ਹਿੱਸਾ ਸਾਡੇ ਬਲੱਡ ਨੂੰ ਵੀ ਚਾਹੀਦਾ ਹੈ। ਸੋ ਜਿੰਨੀ ਵੀ ਫੈਟ ਹੈ ਜੋ ਸਾਡੇ ਬਾਡੀ ਦੇ ਬਾਡੀ ਉਹਨੂੰ ਪ੍ਰੋਡਿਊਸ ਕਰਦੀ ਹੈ, ਉਸ ਫੈਟ ਨੇ ਅੱਗੇ ਜਾ ਕੇ ਡਿਜ਼ੋਲਵ ਹੋਣਾ ਹੁੰਦਾ ਹੈ ਔਰ ਜਿਹੜਾ ਜਿਹੜਾ ਫੈਟ ਦਾ ਹਿੱਸਾ ਬਲੱਡ ਆਪਣੇ ਅੰਦਰ ਲੈਣ ਤੋਂ ਮਨਾ ਕਰ ਦਿੰਦਾ ਹੈ, ਉਹ ਬਲੱਡ ਸਟਰੀਮ ਔਰ ਸਕਿਨ ਦੀ ਲੇਅਰ ਦੇ ਸੈਂਟਰ ਦੇ ਵਿੱਚ ਇੱਕ ਆਪਣਾ ਅਲੱਗ ਤੋਂ ਏਰੀਆ ਘੇਰਾ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਉਸ ਡਿਪੋਜ਼ਿਟ ਨੂੰ ਕਹਿੰਦੇ ਆ ਲਾਈਪੋਮਾ। ਉਹ ਇੱਕ ਬਿਨਾਈਨ ਗੱਠ ਹੈ, ਬਟ ਇਹਦੇ ਪਿੱਛੇ ਰੂਟ ਕਾਜ਼ ਜਿਹੜਾ ਹੈਗਾ, ਉਹ ਹੈਗਾ calcium, vitamin D the deficiency, lack of calcium. ਇਸ ਕਿਉਂਕਿ ਉਹ ਲੈਕ ਆਫ ਕੈਲਸ਼ੀਅਮ ਦੀ ਵਜ੍ਹਾ ਨਾਲ, ਭਾਵ ਉਹਦੀ ਕਮੀ ਦੇ ਉਹਦੇ ਕਰਕੇ ਹੈ। ਜਿੰਨਾ ਟਾਈਮ ਤੁਸੀਂ ਉਹ ਨਹੀਂ ਆਪਣੇ ਸੈਲਸ ਤੱਕ ਉਹਦੀ ਮਾਤਰਾ ਪੂਰੀ ਨਹੀਂ ਕਰਵਾਓਗੇ, ਦੁਨੀਆ ਦੇ ਜਿੰਨੇ ਮਰਜ਼ੀ ਪੱਤੇ ਚਬਾ ਲਓ, ਦੁਨੀਆ ਦੀ ਜਿੰਨੀ ਮਰਜ਼ੀ ਹਲਦੀ ਚਬਾ ਲਓ, ਬਾਥਰੂਮ 'ਚ ਗਰਮੀ ਆ ਜਾਏਗੀ, ਲੇਕਿਨ ਉਹ ਪਿਓ ਦਾ ਪੁੱਤ ਨਹੀਂ ਖੁਰੇਗਾ। ਉਹ ਉਹਨੇ ਆਪਣਾ ਸਾਈਜ਼, ਕਿਉਂਕਿ ਜਿਹੜੀ ਕਮੀ ਕਰਕੇ ਬਣਿਆ, ਉਹ ਕਹਿੰਦਾ ਪਹਿਲਾਂ ਉਹ ਦੇ।
ਠੀਕ ਹੈ।
ਜੀ।
ਜੀ ਜੀ। ਅੱਛਾ, ਇਹ ਤੁਹਾਡੀ ਰਹੀ ਰਿਸਰਚ ਦੀ ਗੱਲ, ਬਹੁਤ ਟੈਕਨੀਕਲ ਹਾਇਰ ਲੈਵਲ ਦੀ ਗੱਲ ਹੈਗੀ ਹੈ। ਤੇ ਜਿਹੜੀਆਂ ਗੰਢਾਂ ਨੇ, ਗੱਠਾਂ ਨੇ, ਟਿਊਮਰ ਨੇ, ਇਹ ਹੁਣ ਸਾਨੂੰ ਆਮ ਭਾਸ਼ਾ 'ਚ ਥੋੜ੍ਹਾ ਜਿਹਾ ਸਮਝਾਓ ਕਿ ਇਹ ਬਣਦੇ ਕਿਉਂ ਨੇ? ਆਮ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਕਿਹੜੀਆਂ ਗਲਤੀਆਂ ਕਰ ਲੈਂਦੇ ਹਾਂ ਕਿ ਜਿਹੜੀਆਂ ਗੰਢਾਂ ਨੇ, ਟਿਊਮਰ ਨੇ, ਗੱਠਾਂ ਨੇ, ਵੈਰੀਕੋਵੇਨਸ ਨੇ ਜਿਹੜੀਆਂ, ਉਹ ਬਹੁਤਿਆਂ ਦੇ ਹੁੰਦੇ ਨੇ ਨਾੜਾਂ ਜੀ ਇੱਥੇ ਮਤਲਬ ਐ ਖੜ ਜਾਂਦੀਆਂ ਨੇ, ਇਹ ਬਣ ਕਿਉਂ ਜਾਂਦੀਆਂ ਨੇ?
ਅ, ਦੇਖੋ, ਜਿਹੜੀ ਗੱਠਾਂ ਦੀ ਗੱਲ ਹੈਗੀ ਆ, ਇਹ ਜਦੋਂ ਸਾਡੇ ਸਰੀਰ ਦੇ ਅੰਦਰ ਇੱਕ ਤਾਂ ਗਲੂਕੋਜ਼ ਟੋਲਰੈਂਸ ਜਦੋਂ ਵੱਧ ਜਾਂਦੀ ਆ, ਭਾਵ ਗਲੂਕੋਜ਼ ਲੈਵਲ ਇੰਨਾ ਕੁ ਵੱਧ ਜਾਂਦਾ ਕਿ ਬਾਡੀ ਹੁਣ ਉਹਨੂੰ ਅਸੈਪਟ ਕਰਨਾ ਹੀ ਬੰਦ ਕਰ ਜਾਂਦਾ।
ਮਿੱਠਾ।
ਮਿੱਠਾ। ਹੁਣ ਗਲੂਕੋਜ਼ ਦਾ ਮਤਲਬ ਕੱਲਾ ਮਿੱਠਾ ਨਹੀਂ ਹੈ।
ਹਾਂਜੀ ਹਾਂਜੀ
ਤੁਸੀਂ ਕਣਕ ਖਾ ਰਹੇ ਹੋ ਤੇ ਕਣਕ ਚੋਂ ਜਿਹੜੇ ਕਾਰਬੋਸ ਜਾ ਕੇ ਅਖੀਰ ਚ ਟੁੱਟਣੇ ਤੇ ਗਲੂਕੋਜ਼ 'ਚ ਕਨਵਰਟ ਹੋਣੇ। ਚਾਵਲ ਖਾ ਰਹੇ ਹੋ, ਉਹਦੇ ਚੋਂ ਕਾਰਬੋਸ ਨਿਕਲਣੇ, ਗਲੂਕੋਜ਼ 'ਚ ਕਨਵਰਟ ਹੋਣੇ ਆ। ਤੁਸੀਂ ਮਿੱਠਾ ਖਾ ਰਹੇ ਹੋ, ਉਹਦੇ 'ਚੋਂ ਜਿਹੜੇ ਕਾਰਬੋਸ ਨਿਕਲਣੇ, ਗਲੂਕੋਜ਼ 'ਚ ਕਨਵਰਟ ਹੋਣੇ, ਫਰੂਕਟੋਜ਼ ਦੇ ਵਿੱਚ ਕਨਵਰਟ ਹੋਣੇ, ਸੁਕਰੋਜ਼ 'ਚ ਕਨਵਰਟ ਹੋਣੇ। ਤਾਂ ਹਰ ਉਹ ਚੀਜ਼ ਜਿਹਦੀ ਐਨਰਜੀ ਹੈ, ਉਹਨੇ ਐਟ the and glucose 'ਚ ਕਨਵਰਟ ਹੋਣਾ ਹੁੰਦਾ ਹੈ। ਤਾਂ ਬਾਡੀ ਦੇ ਜਿਹੜੇ ਸੈੱਲ ਨੇ, ਉਹ ਉਹਨੂੰ ਅਸੈਪਟ ਕਰਨਾ ਜਦੋਂ ਬੰਦ ਕਰ ਦਿੰਦੇ ਨੇ, ਤਾਂ ਫਿਰ ਉਹ ਅਲੱਗ-ਅਲੱਗ ਰੂਪ 'ਚ ਬਾਡੀ 'ਚ ਖਿਲਰਨਾ ਸ਼ੁਰੂ ਹੋ ਜਾਂਦੇ ਨੇ। ਫੋਰ ਐਗਜ਼ਾਮਪਲ, ਤੁਹਾਡੇ ਘਰ ਦੇ ਦਰਵਾਜ਼ੇ ਦੇ ਬਾਹਰ ਬਹੁਤ ਇੱਕ ਟਰੱਕ ਭਰ ਕੇ ਇੱਕ ਟਰੱਕ ਭਰ ਕੇ ਕਿਸੇ ਪ੍ਰੋਡਕਟ ਦਾ ਆ ਗਿਆ, ਫਲਾਂ ਦਾ ਆ ਗਿਆ, ਗੁੜ ਦਾ ਆ ਗਿਆ, ਚੀਨੀ ਦਾ ਆ ਗਿਆ ਟਰੱਕ ਭਰ ਕੇ, ਪਰ ਤੁਸੀਂ ਦਰਵਾਜ਼ਾ ਨਹੀਂ ਖੋਲ ਰਹੇ।
ਠੀਕ ਹੈ।
ਪਰ ਟਰੱਕ ਦੀ ਵੈਲਿਡਿਟੀ ਹੈ।
ਉਹ ਹੈ ਤੁਹਾਡਾ ਹੀ।
ਹੈ ਤੁਹਾਡਾ, ਲੇਕਿਨ ਵੈਲਿਡਿਟੀ ਹੈ।
ਕਿਸੇ ਹੋਰ ਪਾਸੇ ਬੰਦਾ ਲੈ ਕੇ ਵੀ ਨਹੀਂ ਜਾ ਸਕਦਾ।
ਨਹੀਂ ਲੈ ਕੇ ਜਾ ਸਕਦਾ, ਬਟ ਵੈਲਿਡਿਟੀ ਹੈ ਕਿ ਸ਼ਾਮ ਛੇ ਵਜੇ ਤੱਕ ਟਰੱਕ ਖਾਲੀ ਕਰਨਾ ਹੈ।
ਓਕੇ,
ਫਾਰੂਕੀ ਜੀ, ਤੁਸੀਂ ਤੁਸੀਂ ਕਹਿ ਰਹੇ ਹੋ ਮੈਂ ਨਹੀਂ ਲੈਂਦਾ, ਮੇਰੀ ਤਾਂ ਪਹਿਲਾਂ ਵਾਲੀ ਪਈ ਹੈ। ਬਟ ਤੁਹਾਨੂੰ ਇਹ ਕਹਿ ਦਿੱਤਾ ਗਿਆ ਜੀ ਪਿੱਛੋਂ ਇੰਨੀ ਆ ਗਈ ਫਾਰੂਕੀ ਜੀ, ਤੁਹਾਡੇ ਲਈ ਇਹਨੂੰ ਇਸ਼ੂ ਇੰਨਾ ਕਰ ਦਿੱਤਾ ਗਿਆ, ਟਰੱਕ ਭਰ ਕੇ ਇਸ਼ੂ ਕੀਤਾ ਗਿਆ, ਦੋ ਹਜ਼ਾਰ ਬੋਰੀਆਂ ਆਈਆਂ ਜੀ, ਲਵਾਓ, ਤੁਸੀਂ ਮਨਾ ਕਰਤਾ। ਛੇ ਵਜੇ ਤੱਕ ਟਰੱਕ ਖਾਲੀ ਹੋਣਾ ਚਾਹੀਦਾ ਸੀ। ਦੂਸਰੀ ਆਪਸ਼ਨ ਕੀ ਹੈ? ਫਾਰੂਕੀ ਜੀ ਲੈ ਨਹੀਂ ਰਹੇ ਟਰੱਕ ਛੇ ਵਜੇ ਤੱਕ, ਦੂਸਰੀ ਆਪਸ਼ਨ ਕੀ ਹੈ? ਉਹ ਕਹਿੰਦਾ ਵੰਡ ਦਿਓ ਆਂਢੀ ਗੁਆਂਢੀਆਂ ਨੂੰ, ਲਾ ਦਿਓ ਲੰਗਰ ਇਹਦਾ।
ਠੀਕ ਹੈ।
ਉਹ ਫਿਰ ਆਂਢੀਆਂ ਗੁਆਂਢੀਆਂ ਨੂੰ ਵੰਡਦਾ। ਮੀਨਸ ਜਦੋਂ ਅ, ਉਹਨੂੰ ਇਨਸੂਲਿਨ ਰੈਸਿਸਟੈਂਸ ਕੰਡੀਸ਼ਨ ਬੋਲਦੇ ਆ। ਜਦੋਂ ਸੈੱਲ ਉਹਨੂੰ ਅਸੈਪਟ ਕਰਨਾ ਬੰਦ ਕਰ ਦਿੰਦੇ, ਬਾਡੀ ਐਕਸਟਰਾ ਹੋਰ ਗਲੂਕੋਜ਼, ਇਨਸੂਲਿਨ ਜਿਹੜੀ ਹੈਗੀ ਆ, ਗਲੂਕੋਜ਼ ਨੂੰ ਐਬਜ਼ੌਰਬ ਕਰਨ ਲਈ ਵਧਾ ਦਿੰਦੀ ਹੈ। ਫਿਰ ਉਹ ਜਦੋਂ ਸੈੱਲ ਨਹੀਂ ਲੈਂਦੇ, ਫਿਰ ਉਹ ਆਂਢੀਆਂ ਗੁਆਂਢੀਆਂ ਨੂੰ ਵੰਡ ਦਿੰਦਾ। ਮਤਲਬ ਬਲੱਡ ਸਟਰੀਮ 'ਚ ਚਲੇ ਗਏ, ਕਹਿੰਦੇ ਬਲੱਡ ਸ਼ੂਗਰ ਹੋ ਗਈ, ਔਰ ਅਗਰ ਬਲੱਡ ਨੂੰ ਕੈਰੀ ਕਰਕੇ ਲੈ ਗਿਆ ਬ੍ਰੇਨ ਵਾਲੇ ਹਿੱਸੇ 'ਚ, ਕਹਿੰਦੇ ਟਿਊਮਰ ਹੋ ਗਿਆ। ਬ੍ਰੈਸਟ ਦੇ ਵਿੱਚ ਸਿਸਟ ਬਣ ਰਹੀ ਹੈ, ਗੱਠਾਂ ਬਣ ਰਹੀਆਂ ਨੇ, ਉਹ ਬਿਨਾਈਨ ਹੈ ਜਾਂ ਮਲਿਗਨੈਂਟ ਹੈ, ਇਹ ਸੈਕੰਡਲੀ ਸਟੈਪ ਹੈਗਾ। ਇਨੀਸ਼ੀਅਲੀ ਇਹ ਹੈਗਾ ਕਿ ਉਹਦੇ ਪਿੱਛੇ ਜਿਹੜਾ ਮੇਜਰ ਰੀਜ਼ਨ ਹੈ, ਉਹ ਗਲੂਕੋਜ਼ ਟੋਲਰੈਂਟ ਬਾਡੀ ਹੈ। ਬਾਡੀ ਉਹਦੇ ਗਲੂਕੋਜ਼ ਨਾਲ ਟੋਲਰੇਟ ਨਹੀਂ ਕਰ ਰਹੀ ਹੈਗੀ। ਸੈੱਲ ਨੇ ਇਨਸੂਲਿਨ ਰੈਸਿਸਟੈਂਸ ਮਾਹੌਲ ਬਣਾ ਲਿਆ, ਮੀਨ ਸੈੱਲ ਉਹਨੂੰ ਹੁਣ ਅੰਦਰ ਨਹੀਂ ਆਣ ਦਿੰਦੇ ਪਏ। ਉਹਦੇ ਕਰਕੇ ਬਾਡੀ ਐਕਸਟਰਾ ਹੋਰ ਗਲੂਕੋਜ਼ ਬਣਾਈ ਜਾ ਰਹੀ ਹੈ, ਹੋਰ ਇਨਸੂਲਿਨ ਬਣਾਈ ਜਾ ਰਹੀ ਹੈ। ਸੋ ਇਹ ਇੱਕ ਡਿਸਆਰਡਰ ਵੱਡਾ ਰੀਜ਼ਨ ਹੈ। ਚਾਹੇ ਉਹ ਪੇਟ ਦੀ ਟੰਮੀ ਆ, ਚਾਹੇ ਉਹ ਗੱਠਾਂ ਨੇ, ਚਾਹੇ ਉਹ ਟਿਊਮਰ ਹੈ, ਚਾਹੇ ਉਹ ਤੁਹਾਡੀ ਕਿਡਨੀ ਦਾ ਫੇਲੀਅਰ ਹੈ, ਚਾਹੇ ਉਹ ਲੀਵਰ ਫੈਟੀ ਹੈ, ਚਾਹੇ ਉਹ ਹਾਈ ਕੋਲੇਸਟ੍ਰੋਲ ਹੈ, ਇਹਦਾ ਜਿਹੜਾ ਐਂਡ ਇਹਦਾ ਸਭ ਤੋਂ ਪਿੱਛੇ ਕਾਜ਼ ਹੈ, ਉਹ ਹੈਗਾ ਵਾ ਐਕਸੈਸਿਵ ਗਲੂਕੋਜ਼ ਲੈਵਲ। ਇਸੇ ਕਰਕੇ ਜਿਨ੍ਹਾਂ ਦੇ ਅੰਦਰ ਹੀ, ਚਾਹੇ ਉਹ ਲੀਵਰ ਫੈਟੀ ਹੈ, ਚਾਹੇ ਉਹ ਬਾਡੀ ਸਟੋਨ ਬਣਾ ਰਹੀ ਹੈ, ਚਾਹੇ ਟਿਊਮਰ ਬਣਾ ਰਹੀ ਹੈ, ਚਾਹੇ ਗੱਠਾ ਬਣਾ ਰਹੀ ਹੈ, ਚਾਹੇ ਕੋਲੇਸਟ੍ਰੋਲ ਹਾਈ ਕਰ ਰਹੀ ਹੈ, ਚਾਹੇ ਉਹ ਤੁਸੀਂ ਵੈਰੀਕੋਜ਼ ਵੇਨਸ ਦੀ ਗੱਲ ਕੀਤੀ ਹੈ। ਵੈਰੀਕੋ ਵੇਨਸ ਕੀ ਹੈ? ਆਰਟਰੀਜ਼ ਦੇ ਅੰਦਰ ਚੰਗਾ ਬਲੱਡ ਘੁੰਮਦਾ ਔਰ ਜਿਵੇਂ ਬਾਡੀ ਯੂਜ਼ ਕਰ ਲੈਂਦੀ, ਉਹ ਗੰਦੇ ਬਲੱਡ 'ਚ ਕਨਵਰਟ ਕਰ ਦਿੰਦੀ ਹੈ, ਔਰ ਗੰਦੇ ਬਲੱਡ ਦੀਆਂ ਨਾੜੀਆਂ ਨੇ ਵੇਨਸ। ਵੇਨਸ ਦੇ ਅੰਦਰ ਜਦੋਂ ਗੰਦਾ ਬਲੱਡ ਫਸ ਜਾਂਦਾ, ਸਟਕ ਕਰ ਜਾਂਦਾ, ਉਹਦੇ ਕੋਲ ਇੰਨਾ ਆਕਸੀਜਨ ਪ੍ਰੈਸ਼ਰ ਨਹੀਂ ਹੁੰਦਾ ਕਿ ਵਾਪਸ ਉਹਨੂੰ ਲੰਗਸ ਕੋਲ ਲੈ ਕੇ ਆਵੇ ਤੇ ਲੰਗਸ ਉਹ ਕਾਰਬਨ ਨੂੰ ਬਾਹਰ ਕੱਢੇ। ਉਸ ਕਮੀ ਕਰਕੇ ਉਹ ਵੇਨਸ ਦੇ ਅੰਦਰ ਸਵੈਲਿੰਗ ਹੋ ਜਾਂਦੀ ਹੈ, ਔਰ ਸਵੈਲਿੰਗ ਜਿਹੜੀ ਹੈਗੀ ਆ, ਉਸ ਤੋਂ ਬਾਅਦ ਕਿਉਂਕਿ ਪਿਛਲਾ ਸਟਾਕ ਨਹੀਂ ਅਗਾਂਹ ਜਾ ਰਿਹਾ ਔਰ ਨਵਾਂ ਪਿੱਛੋਂ ਹੋਰ ਆਈ ਜਾ ਰਿਹਾ, ਪ੍ਰੈਸ਼ਰ ਜਿਹੜਾ ਹੈਗਾ ਬਲੱਡ ਦੇ ਉੱਪਰ ਬਣ ਜਾਂਦਾ, ਤਾਂ ਬਲੱਡ ਪ੍ਰੈਸ਼ਰ ਬਣ ਜਾਂਦਾ, ਉਹਦੇ ਨਾਲ ਅਕੜਾਅ, ਸਟਿਫਨੈਸ, ਸਿਰ ਭਾਰੀਪਨ, ਧੜਕਣ ਤੇਜ਼, ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ। ਅਗਰ ਇਸ ਕੰਡੀਸ਼ਨ ਨੂੰ ਨਾ ਸੰਭਾਲਿਆ ਜਾਵੇ ਤਾਂ ਨੈਚੁਰਲੀ ਉਹਨੂੰ ਹਾਰਟ ਅਟੈਕ ਹੋਣ ਦੇ ਚਾਂਸ ਪੰਜਾਹ ਸੱਠ ਪਰਸੈਂਟ ਹੋ ਜਾਂਦੇ ਨੇ।
ਮਤਲਬ ਇਹਦਾ ਮੈਂ ਜਿੰਨੇ ਕੁ ਤੱਕ ਤੁਹਾਡੀ ਗੱਲ ਸਮਝਿਆ ਡਾਕਟਰ ਸਾਹਿਬ, ਜਿੰਨੇ ਕੁ ਮੈਂ ਫੋਲੋ ਕੀਤੀ ਹੈ, ਉਹਦੇ ਹਿਸਾਬ ਨਾਲ ਤਾਂ ਇਹ ਫਿਰ ਜਿਨ੍ਹਾਂ ਦੇ ਸਟਾਰਟਿੰਗ 'ਚ ਕੜੀਲਾਂ ਪੈਣੀਆਂ ਸ਼ੁਰੂ ਹੋ ਜਾਣ, ਨਾੜਾਂ ਚੜ੍ਹਨੀਆਂ ਸ਼ੁਰੂ ਹੋ ਜਾਣ, ਤਾਂ ਸਮਝ ਲਓ ਵੀ ਟਿਊਮਰ, ਗੰਢਾਂ ਬਣਨ ਵੱਲ ਉਹ ਸਰੀਰ ਤੁਰ ਪਿਆ।
ਦੇਖੋ, ਕ੍ਰੈਂਪਸ ਹੋਣਾ, ਜਿਹੜੀ ਤੁਸੀਂ ਨਾੜਾਂ ਚੜ੍ਹਨ ਦੀ ਗੱਲ ਕਰਦੇ ਹੋ, ਉਹਨੂੰ ਕ੍ਰੈਂਪਸ ਬੋਲ ਦਿੰਦੇ ਆ। ਅਕੜਾਅ, ਸਟਿਫਨੈਸ ਹੋਣਾ, ਇਹਨਾਂ ਸਾਰਿਆਂ ਪਿੱਛੇ ਜਿਹੜਾ ਰੀਜ਼ਨ ਹੈ, ਸਭ ਤੋਂ ਪਹਿਲਾਂ ਹੈਗਾ ਕਿ ਤੁਹਾਡੇ ਉਸ ਹਿੱਸੇ 'ਚ ਬਲੱਡ ਦੀ ਸਪਲਾਈ ਘਟ ਗਈ। ਹੁਣ ਬਲੱਡ ਆਪਣੀ ਸਪਲਾਈ ਉਦੋਂ ਘਟਾਉਂਦਾ ਹੈਗਾ ਜਦੋਂ ਬਾਡੀ 'ਚ ਆਕਸੀਜਨ ਲੈਵਲ ਘਟਦਾ ਹੈ। ਆਕਸੀਜਨ ਲੈਵਲ ਉਦੋਂ ਘਟਦਾ ਜਦੋਂ ਗਲੂਕੋਜ਼ ਲੈਵਲ ਬਾਡੀ 'ਚ ਹਾਈ ਹੁੰਦਾ ਹੈ, ਠੀਕ ਹੈ? ਤਾਂ ਐਟ the and ਫਿਰ ਰੀਜ਼ਨ ਕੀ ਬਣ ਗਿਆ ਕਿ ਗਲੂਕੋਜ਼ ਲੈਵਲ ਹਾਈ ਹੈ।
ਠੀਕ ਹੈ। ਤਾਂ ਕਿਸੇ ਵੀ ਰੂਪ 'ਚ ਤੁਸੀਂ ਐਕਸੈਸਿਵ ਲੈ ਰਹੇ ਹੋ। ਹੁਣ ਇਹਦੇ ਵਿੱਚ ਇੱਕ ਮੈਂ ਹੋਰ ਕਾਰਨ, ਜਿਨ੍ਹਾਂ ਦੀ ਮਸਲ ਵਰਕ ਘਟ ਗਿਆ, ਉਹਦਾ ਗਲੂਕੋਜ਼ ਲੈਵਲ ਉੱਪਰ ਜਾਏਗਾ। ਜਿਹੜਾ ਬੰਦਾ ਬੈਠਾ ਹੀ ਰਹਿੰਦਾ ਹੈ, ਖਾਈ ਜਾਂਦਾ ਤੇ ਸੋਚੀ ਜਾਂਦਾ, ਗਲੂਕੋਜ਼ ਲੈਵਲ ਹਾਈ ਜਾਏਗਾ। ਸੋ ਹਾਂ, ਉਹਦੀ ਕਿਸੇ ਵੀ ਰੂਪ 'ਚ ਤੁਹਾਡੀ ਬਾਡੀ ਉਹਦੀ ਡਿਪੋਜ਼ਿਟਿੰਗ ਕਰ ਸਕਦੀ ਹੈ, ਬਟ ਅੱਖਾਂ 'ਚ ਆ ਗਿਆ ਤਾਂ ਉਹਨੂੰ ਮੋਤੀਆ ਹੋ ਜਾਣਾ, ਸਿਰ ਦੇ ਵਿੱਚ ਚਲਾ ਗਿਆ ਤੇ ਟਿਊਮਰ ਹੋ ਜਾਣਾ, ਠੀਕ ਹੈ, ਜਾਂ ਕਲੋਟਿੰਗ ਹੋ ਜਾਣੀ ਹੈ। ਗੈਟਿੰਗ ਹਾਰਟ ਦੀ ਆਰਟਰੀ, ਬਲੱਡ ਦੀ ਆਰਟਰੀ ਚਲਾ ਗਿਆ ਤਾਂ ਹਾਰਟ ਅਟੈਕ ਦੇ ਵਿੱਚ ਕਨਵਰਟ ਹੋ ਜਾਣਾ, ਹਾਈ ਕੋਲੇਸਟ੍ਰੋਲ 'ਚ। ਕਿਡਨੀ ਵਾਲੀ ਸਾਈਡ ਹੋ ਗਿਆ ਤਾਂ ਐਡਰੀਨਲ ਫੇਲੀਅਰ 'ਚ ਚੱਲ ਜਾਣਾ, ਉਹਨੇ ਡਿਪਰੈਸ ਵੀ ਹੋ ਜਾਣਾ, ਸਟ੍ਰੈਸ ਵੀ ਵੱਧ ਜਾਣੀ ਆ ਔਰ ਡਾਇਲਸਿਸ ਤੱਕ ਵੀ ਚੱਲ ਜਾਣਾ। ਔਰ ਅਗਰ ਉਹ ਦੋ ਚਾਰ ਇਕੱਠੇ ਅੰਗਾਂ 'ਚ ਮੂਵ ਕਰ ਰਿਹਾ ਤਾਂ ਪੂਰੀ ਬਾਡੀ ਸਵੈਲਿੰਗ ਨਾਲ ਭਰ ਜਾਣੀ। ਸੋ ਇਹ ਸਾਰੇ ਦੇ ਸਾਰੇ ਜਿਹੜਾ ਐਂਡ ਰੀਜ਼ਨ ਉਹ ਗਲੂ ਹਾਈ ਗਲੂਕੋਜ਼ ਲੈਵਲ ਹੈ। ਉਹਦੇ ਵਾਸਤੇ ਤਾਂ ਹੀ ਅਸੀਂ ਕਣਕ ਨੂੰ ਕਟਵਾਉਂਦੇ ਹਾਂ, ਤਾਂ ਹੀ ਅਸੀਂ ਚਾਵਲ ਨੂੰ ਕਟਵਾਉਂਦੇ ਹਾਂ, ਤਾਂ ਹੀ ਅਸੀਂ ਦੁੱਧ ਦੀਆਂ ਚੀਜ਼ਾਂ ਛੁਡਵਾਉਂਦੇ ਹਾਂ, ਤਾਂ ਹੀ ਅਸੀਂ ਨਾਨ ਵੈਜ ਨੂੰ ਕਟਵਾਉਂਦੇ ਹਾਂ, ਤਾਂ ਜੋ ਤੁਸੀਂ ਆਪਣੇ ਅੰਦਰ ਗਲੂਕੋਜ਼ ਦੀ ਸਪਲਾਈ ਘਟਾ ਸਕੋ। ਲੇਕਿਨ ਫਿਰ ਵੀ ਜੇ ਅਸੀਂ ਇਹਨਾਂ ਚੀਜ਼ਾਂ ਦਾ ਖਿਆਲ ਨਹੀਂ ਰੱਖਾਂਗੇ ਤਾਂ ਫਿਰ ਸਾਡੇ ਅੰਦਰ ਬਿਨਾਈਨ ਟਿਊਮਰ, ਮੈਲਿਗਨੈਂਟ ਟਿਊਮਰ, ਕੈਂਸਰ ਦੀਆਂ ਗੱਠਾਂ, ਲਾਈਪੋਮਾ, ਇਹ ਨਾਰਮਲੀ ਤੇਜ਼ੀ ਨਾਲ ਵੱਧ ਰਹੀਆਂ ਨੇ। ਕਾਰਸੀਨੋਜਨ ਨੇ, ਜਿਹੜੀ ਕੈਂਸਰ ਤੱਤ ਨੇ, ਕਾਰਸੀਨੋਜਨ ਐਲੀਮੈਂਟਸ ਨੇ, ਉਹ ਇਹਨਾਂ ਦਾ ਇਨਟੇਕ ਇੰਨਾ ਜ਼ਿਆਦਾ ਅਸੀਂ ਵਧਾ ਲਿਆ, ਪ੍ਰੋਸੈਸਿੰਗ ਤੇ ਡੱਬਾਬੰਦ ਚੀਜ਼ਾਂ ਇੰਨੀਆਂ ਕਿ ਅਸੀਂ ਵਰਤਣ ਲੱਗ ਪਏ ਹਾਂ। ਇਹ ਅਣਜਾਣ, ਜਿਹੜਾ ਮੈਂ ਕਿਹਾ ਜਾਣੇ ਤੇ ਅਣਜਾਣੇ, ਇਹ ਅਣਜਾਣੇ ਵਾਲਾ ਹੈਗਾ ਗੈਟਿੰਗ। ਤਾਂ ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਇਹਨਾਂ ਦੀ ਮਾਤਰਾ ਹੀ ਇੰਨੀ ਵੱਧ ਗਈ ਹੈ ਕਿ ਬਾਡੀ ਨੂੰ ਦੀ ਮਜਬੂਰੀ ਬਣ ਜਾਂਦੀ ਹੈ ਇਹ ਚੀਜ਼ਾਂ ਨੂੰ ਬਣਾਉਣਾ।
ਜੀ ਜੀ।
ਇਸੇ ਕਰਕੇ ਜਿਵੇਂ ਕਿ ਸੰਗਤ ਨੇ ਆਪਾਂ ਨੂੰ ਲਾਸਟ ਲਾਲ ਪਾਣੀ, ਗੋਲਡਨ ਮਿਲਕ, ਸਤਰੰਗੇ ਪਾਊਡਰ ਤੇ ਲੇਟੈਸਟ ਬਹੁਤ ਪਿਆਰ ਮਿਲਿਆ ਆਪਣੀ ਉਸ ਵੀਡੀਓ ਨੂੰ। ਰੈਗੂਲਰ ਕਾਲਸ ਆ ਰਹੀਆਂ ਨੇ, ਰੈਗੂਲਰ ਉਹਦੇ ਤੇ ਇਨਕੁਆਇਰੀਜ਼ ਆ ਰਹੀਆਂ ਨੇ ਔਰ ਅਸੀਂ ਉਹਦੇ ਫਾਰਮੂਲਾ ਸਾਡੀ ਟੀਮ ਲਿਖਵਾ ਰਹੀ ਹੈ, ਯੂਜ਼ ਕਰ ਰਹੇ ਨੇ, ਬਹੁਤ ਅੱਛੇ ਇਫੈਕਟ ਆ ਰਹੇ। ਮੈਨੂੰ ਕੱਲ ਮੇਰੀ ਪਟਿਆਲਾ ਦੇ ਵਿੱਚ ਓਪੀਡੀ ਸੀ, ਕੱਲ ਪੇਸ਼ੈਂਟ ਮੇਰੇ ਕੋਲ ਆਇਆ, ਫਾਰੂਕੀ ਜੀ, ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਇਹ ਕੰਮ ਕਰਦੇ ਹਾਂ ਔਰ ਲੋਕ ਉਹਦਾ ਫਾਇਦਾ ਲੈਂਦੇ ਨੇ। ਸੱਤ ਤੋਂ ਅੱਠ ਗ੍ਰਾਮ ਉਹਨਾਂ ਦਾ ਐਚ ਬੀ ਸੀ ਹੀਮੋਗਲੋਬਿਨ, ਤਾਂ ਉਹ ਕਹਿੰਦੇ ਜੀ ਡਾਕਟਰ ਸਾਹਿਬ, ਅਸੀਂ ਤੁਹਾਡੀ ਵੀਡੀਓ ਦੇਖੀ ਸੀ ਲਾਲ ਪਾਣੀ, ਉਹਨੂੰ ਪਿਛਲੇ ਨੱਬੇ ਦਿਨ ਤੋਂ ਯੂਜ਼ ਕਰ ਰਹੇ ਹਾਂ, ਅੱਜ ਮੈਂ ਬਾਰਾਂ ਗ੍ਰਾਮ ਬਲੱਡ ਲੈ ਕੇ ਸਰੀਰ ਦਾ ਪੂਰਾ ਕਰਕੇ ਤੁਹਾਡੇ ਕੋਲ ਬੈਠੀ ਹਾਂ।
ਠੀਕ ਹੈ। ਕੀ ਬਾਤ ਹੈ,
ਤਾਂ ਉਹ ਬਹੁਤ ਖੁਸ਼ੀ ਵਾਲਾ ਮਾਹੌਲ ਸੀ।
ਜੀ
ਤਾਂ ਠੀਕ ਹੈ, ਤਾਂ ਉਸ ਤੋਂ ਫਿਰ ਉਹ ਇੱਕ ਉਤਸ਼ਾਹ ਹੈ ਸਾਡੇ ਅੰਦਰ, ਇੱਕ ਉਹ ਆਸ਼ੀਰਵਾਦ ਜੋ ਸੰਗਤ ਵੱਲੋਂ ਮਿਲਦਾ ਹੈ।
ਜੀ।
ਤਾਂ ਇਹਦਾ ਮਤਲਬ ਹੈਗਾ ਕਿ ਜੋ ਸਾਡੀ doctor team research and development ਤੇ ਰਾਤ ਦਿਨ ਕੰਮ ਕਰ ਰਹੀ ਹੈ, ਉਹ ਉਹਦੀ ਐਕੂਰੇਸੀ ਬਹੁਤ ਅੱਛੀ ਹੈ। ਅਸੀਂ ਕੋਈ ਤੀਰ ਜਾਂ ਤੁੱਕੇ ਨਹੀਂ ਮਾਰ ਰਹੇ, ਸਾਡੇ ਕੋਲ ਇੱਕ ਪ੍ਰੋਪਰ ਅਥੈਂਟੀਕੇਟ ਐਕੂਰੇਸੀ ਦੇ ਉੱਪਰ, ਰਿਸਰਚ ਦੇ ਉੱਪਰ, ਸਾਇੰਟੀਫਿਕ ਲੌਜਿਕ ਦੇ ਉੱਪਰ ਕੰਮ ਕਰ ਰਹੇ ਹਾਂ।
ਸਾਇੰਟੀਫਿਕ ਲੌਜਿਕ।
ਉਸੇ ਤਰ੍ਹਾਂ ਅਗਰ ਅਸੀਂ ਅੱਜ ਗੱਠਾਂ ਦੇ ਉੱਤੇ, ਇਹਦੇ ਉੱਤੇ ਬਹੁਤ ਲਟਰਮ ਪਟਰਮ ਲੱਲਾ ਪੱਬਾ ਚਾਰੇ ਪਾਸੇ ਸੋਸ਼ਲ ਮੀਡੀਆ ਵੀਡੀਓ ਚੱਲੀ ਜਾ ਰਹੀਆਂ। ਕੋਈ ਕਹਿੰਦਾ ਜੀ ਧਨੀਆ ਖਾ ਲਓ, ਪੁਦੀਨਾ ਖਾ ਲਓ, ਵਿੱਚ ਅਦਰਕ ਪਾ ਲਓ, ਵਿੱਚ ਹਲਦੀ ਪਾ ਲਓ। ਨੋ ਡਾਊਟ ਉਹਨਾਂ 'ਚ ਐਂਟੀ ਕੈਂਸਰਸ ਤੱਤ ਹਨ, ਲੇਕਿਨ ਹਰ ਕੈਂਸਰ, ਹਰ ਡਿਪੋਜ਼ਿਟ ਦੇ ਪਿੱਛੇ ਇੱਕ ਵੱਡਾ ਰੀਜ਼ਨ ਹੈ। ਜਦੋਂ ਵੱਡੇ ਰੀਜ਼ਨ ਦਾ ਰਾਅ ਮਟੀਰੀਅਲ ਤੁਸੀਂ ਵਿੱਚ ਐਡ ਨਹੀਂ ਕਰੋਗੇ ਤਾਂ ਤੁਹਾਡੀ ਜਿਹੜੀ ਰਾਅ ਮਟੀਰੀਅਲ ਨੇ ਉਸ ਐਨਰਜੀ 'ਚ, ਉਸ ਹੀਲਿੰਗ 'ਚ ਕਨਵਰਟ ਨਹੀਂ ਹੋਣਾ।
ਜੀ ਜੀ
ਤਾਂ ਇਹਦੇ ਉੱਤੇ ਅਸੀਂ ਲੰਬਾ ਟਾਈਮ ਇੱਕ ਵਰਕ ਕਰਨ ਤੋਂ ਬਾਅਦ ਅਸੀਂ ਇਸ ਚੀਜ਼ ਦੇ ਉੱਪਰ ਪਹੁੰਚੇ ਕਿ ਜਿੰਨਾ ਟਾਈਮ ਇੱਕ ਆਇਨਿਕ ਫਾਰਮ ਵਾਲੇ ਕੈ ਮੈਂ ਹੁਣ ਹੁਣ ਮੈਂ ਕੈਲਸ਼ੀਅਮ ਵਿਟਾਮਿਨ ਡੀ ਕਰ ਲਿਆ ਕਹਿ ਰਿਹਾ ਨਾ, ਤਾਂ ਹੋ ਸਕਦਾ ਸੁਣਨ ਵਾਲਿਆਂ ਦੇ ਮਾਈਂਡ 'ਚ ਪਤਾ ਕੀ ਆ ਰਿਹਾ, ਚਲੋ ਜੀ ਸਵੇਰੇ ਕੈਲਸ਼ੀਅਮ ਦਾ ਪੱਤਾ ਲੈ ਆਉਣਾ, ਵਿਟਾਮਿਨ ਡੀ ਦੇ ਪਾਊਚ ਲੈ ਆਉਣੇ।
ਜੀ ਹੂੰ
ਉਹ ਉਹਦੀ ਗੱਲ ਨਹੀਂ ਕਰ ਰਿਹਾ, ਉਹ ਖਾਓਗੇ ਤੇ ਹੋਰ ਤੇਜ਼ੀ ਨਾਲ ਬਣਨਗੀਆਂ, ਮੈਂ ਉਹਦੀ ਗੱਲ ਨਹੀਂ ਕਰ ਰਿਹਾ।
ਠੀਕ ਹੈ,
ਮੈਂ ਆਇਨਿਕ ਫਾਰਮ ਦੇ ਨਾਲ ਬਣੇ ਹੋਏ ਕੈਲਸ਼ੀਅਮ ਤੇ ਵਿਟਾਮਿਨ ਡੀ ਦੀ ਗੱਲ ਕਰ ਰਿਹਾ। ਆਇਨਿਕ ਕੀ ਹੁੰਦਾ ਹੈ? ਜਿਹੜਾ ਸਰੀਰ ਨੂੰ ਸਮਝ ਆਉਂਦਾ ਤੇ ਸਿੱਧਾ ਸੈੱਲ ਦੀ ਮੈਂਬਰੇਨ 'ਚ ਐਂਟਰ ਕਰ ਜਾਂਦਾ ਹੈ, ਉਹਦਾ ਆਇਨਿਕ।
ਓਕੇ ਜੀ,
ਜਿਵੇਂ ਮਾਂ ਦਾ ਦੁੱਧ, ਮਾਂ ਦਾ ਦੁੱਧ ਜਿਵੇਂ ਅੰਦਰ ਜਾਏਗਾ ਬਾਡੀ ਕਨਫਿਊਜ਼ ਨਹੀਂ ਹੋਏਗੀ।
ਠੀਕ ਹੈ,
ਜਿਵੇਂ ਹਨੀ ਸ਼ਹਿਦ ਜਿਵੇਂ ਅੰਦਰ ਜਾਏਗਾ ਬਾਡੀ ਕਨਫਿਊਜ਼ ਨਹੀਂ ਹੋਏਗੀ। ਸੇਮ ਕੈਲਸ਼ੀਅਮ ਨੂੰ ਅਸੀਂ ਆਇਨਿਕ ਫਾਰਮ 'ਚ ਬਣਾਉਣਾ ਹੈ, ਔਰ ਇਹ ਕੈਲਸ਼ੀਅਮ ਜਿਹੜਾ ਆਇਨਿਕ ਫਾਰਮ 'ਚ ਹੁੰਦਾ ਇਹਨੂੰ ਬਣਾਉਣਾ ਪੈਂਦਾ, ਔਰ ਇਹਨੂੰ ਤੁਸੀਂ ਘਰੇ ਹੀ ਬਣਾ ਸਕਦੇ ਹੋ।
ਠੀਕ ਹੈ, ਕਿਆ
ਬਟ ਇਹ ਅਥੈਂਟੀਕੇਟ ਤੇ ਟ੍ਰੇਨਿੰਗ ਦਾ ਹਿੱਸਾ ਹੈ। ਇਸ ਟ੍ਰੇਨਿੰਗ ਨੂੰ ਅਸੀਂ ਆਪਣੇ ਪੂਰੇ ਪੰਜਾਬ ਦੀਆਂ ਮਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਦੇ ਦੇਣਾ ਚਾਹੁੰਦੇ ਹਾਂ, ਕਿਉਂਕਿ ਮਾਤਰ ਸੂਖਸ਼ਮ ਹਿੱਸਾ ਹੈ ਕੈਲਸ਼ੀਅਮ ਤੇ ਵਿਟਾਮਿਨ ਡੀ ਦਾ।
ਜੀ,
ਸੂਖਸ਼ਮ ਹਿੱਸਾ ਹੈ ਕੈਲਸ਼ੀਅਮ ਦਾ, ਜਿਹੜਾ ਬ੍ਰੇਨ ਤੇ ਹਾਰਟ, ਉਹਦੇ ਬਲੱਡ, ਕਿਡਨੀ, ਲੀਵਰ ਦੀ health ਨੂੰ ਸੌ ਸਾਲ ਤੱਕ ਲੈ ਕੇ ਜਾਏਗਾ। ਇਹਦੀ ਮਾਤਰਾ ਅਸੀਂ ਨਹੀਂ ਘਟਣ ਦੇਣੀ ਹੈਗੀ। ਅਗਰ ਇਹਨੂੰ ਇਹਨੂੰ ਅਸੀਂ ਆਪਣੀ ਉਸ ਜੜ੍ਹ ਤੱਕ ਪਹੁੰਚਾਉਣਾ ਹੈ ਤਾਂ ਜੋ ਇਹ ਗੱਠਾਂ, ਟਿਊਮਰ, ਬਨਾਈਨ ਗੱਠਾਂ, ਕੈਂਸਰ ਦੀਆਂ ਗੱਠਾਂ ਆਉਣ ਵਾਲੀ ਪੀੜ੍ਹੀ ਇਹਦਾ ਸਾਹਮਣਾ ਨਾ ਕਰ ਪਾਏ। ਤਾਂ ਉਹਦੇ ਵਾਸਤੇ ਅਸੀਂ ਬਕਾਇਦਾ ਇਸ ਵਾਰੀ ਬਾਈ ਫੈਬਰ ਫੈਬਰੀ ਨੂੰ ਮੋਗਾ ਦੇ ਵਿੱਚ ਆਪਾਂ ਇੱਕ ਫ੍ਰੀ ਕੈਂਪ ਆਰਗੇਨਾਈਜ਼ ਕਰ ਰਹੇ ਹਾਂ, ਜਿਵੇਂ ਕਿ ਪਿਛਲੀ ਵਾਰ ਵੀ ਆਪਾਂ ਕਰਦੇ ਹਾਂ, ਤਾਂ ਇਸ ਵਾਰ ਵੀ ਅਸੀਂ ਇਸ ਪੂਰੇ ਫਾਰਮੂਲੇ ਨੂੰ, ਮੈਂ ਤੁਹਾਨੂੰ ਦੱਸ ਦਿਆਂ ਕਿ ਟੈਕਨੀਕਲ ਤੇ ਟ੍ਰੇਨਿੰਗ ਵਾਲਾ ਫਾਰਮੂਲਾ ਹੈ, ਇਹਨੂੰ ਜਾਣੇ ਅਣਜਾਣੇ 'ਚ ਘਰੇ ਟਰਾਈ ਤੁਸੀਂ ਨਹੀਂ ਕਰਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ
ਇਹਦੀ ਟ੍ਰੇਨਿੰਗ ਵਾਸਤੇ ਅਸੀਂ ਸਪੈਸ਼ਲ ਫ੍ਰੀ ਕੈਂਪ ਆਰਗੇਨਾਈਜ਼ ਕਰ ਰਹੇ ਹਾਂ ਮੋਗਾ ਦੇ ਵਿੱਚ ਬਾਈ ਫਰਵਰੀ ਨੂੰ। ਨੀਚੇ ਦਿੱਤੇ ਨੰਬਰ ਦੇ ਉੱਪਰ ਆਉਣ ਤੋਂ ਪਹਿਲਾਂ ਫ੍ਰੀ ਰਜਿਸਟ੍ਰੇਸ਼ਨ ਜ਼ਰੂਰ ਕਰਾ ਲੈਣਾ ਕਾਲ ਕਰਕੇ, ਔਰ ਉਸ ਦਿਨ ਅਸੀਂ ਇੱਥੇ ਕੰਪਲੀਟ ਫਾਰਮੂਲੇ ਨੂੰ ਰਿਵੀਲ ਕਰਾਂਗੇ, ਬਣਾਉਣ ਦੇ ਤਰੀਕੇ ਨੂੰ ਰਿਵੀਲ ਕਰਾਂਗੇ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਇਹ ਸਾਨੂੰ ਥੋੜਾ ਬਹੁਤ ਤਾਂ ਦੱਸ ਦਿਓ, ਜੇ ਬਾਈ ਤਰੀਕ ਨੂੰ ਨਹੀਂ ਦੱਸਣਾ ਜੀ, ਇਹ ਕਿਹੜੀ ਕਰੀਮ ਹੈ ਜੀ?
ਅ ਇਹ ਪੂਰੇ ਦਾ ਪੂਰਾ ਫਾਰਮੂਲਾ ਸਰ ਅਸੀਂ ਬਾਈ ਤਰੀਕ ਨੂੰ ਦੱਸਾਂਗੇ,
ਅੱਛਾ, ਤੇ ਇਹ ਨੁਸਖਾ ਬਣੇ, ਚਲੋ ਇਹ ਤਾਂ ਠੀਕ ਹੈ, ਤੁਸੀਂ ਕਹਿ ਰਹੇ ਹੋ ਵੀ ਬਾਈ ਤਰੀਕ ਨੂੰ ਅਸੀਂ ਸਾਰੀਆਂ ਚੀਜ਼ਾਂ, ਕਿਉਂਕਿ ਟ੍ਰੇਨਿੰਗ ਦਾ ਹਿੱਸਾ ਹੈ, ਬਹੁਤ ਸੂਖਮ ਸੂਖਮ ਚੀਜ਼ਾਂ ਦਾ ਧਿਆਨ ਤੁਸੀਂ ਮੈਨੂੰ ਦੱਸਿਆ ਹੈ ਕਿ ਇਹਦੇ 'ਚ ਰੱਖਣਾ ਪੈਂਦਾ, ਕਿਉਂਕਿ ਜਿੰਨਾ ਖਤਰਨਾਕ ਟਿਊਮਰ ਦਾ ਮਾਮਲਾ ਜਾਂ ਗੰਢਾਂ ਦਾ ਮਾਮਲਾ ਹੈ, ਮੈਨੂੰ ਲੱਗਦਾ ਕਿ ਸ਼ਾਇਦ ਹੀ ਸਰੀਰ ਦੇ ਵਿੱਚ ਕੋਈ ਇੰਨਾ ਸੰਵੇਦਨਸ਼ੀਲ ਮਾਮਲਾ ਹੋਵੇ। ਅੱਛਾ, ਤੇ ਫਿਰ ਇਹ ਦੱਸ ਦਿਓ ਵੀ ਜਿਹੜਾ ਇਹ ਨੁਸਖਾ, ਇਹ ਫਾਰਮੂਲਾ ਕਿੰਨੇ ਕੁ ਰੁਪਈਏ 'ਚ ਤਿਆਰ ਹੋ ਜਾਊਗਾ, ਇਹ ਸਾਰਾ ਜਿਹੜਾ ਨੁਸਖਾ ਹੈ, ਫਾਰਮੂਲਾ ਹੈ? ਜਾਂ ਅਸੀਂ ਇਹ ਕਹਿ ਲਈਏ ਕਿ ਤੇਰਾਂ ਸਾਲ ਤੋਂ ਬਾਅਦ ਸੌ ਸਾਲ ਤੱਕ ਕਿੰਨੇ ਪੈਸੇ ਲੱਗਣਗੇ ਜੇ ਅਸੀਂ ਇਸ ਨੁਸਖੇ ਨੂੰ ਲਗਾਤਾਰ ਯੂਜ਼ ਕਰੀਏ?
ਕਿਉਂਕਿ ਤੁਸੀਂ ਇੱਕ ਇਨਵੈਸਟਮੈਂਟ ਦੀ ਗੱਲ ਕਰ ਲਈ ਹੈ ਤਾਂ ਮੈਨੂੰ ਮਤਲਬ ਮੇਰੇ ਚਿਹਰੇ ਤੇ ਸਮਾਈਲ ਆ ਗਈ ਇਸ ਇਹ ਕੁਛ ਤੁਹਾਡਾ ਸਵਾਲ ਸੁਣ ਕੇ। ਮਾਤਰ ਪੰਜ ਰੁਪਏ ਲੱਗਣੇ ਸਰ,
ਮਤਲਬ ਇਹ ਨੁਸਖਾ ਸਿਰਫ ਪੰਜ ਰੁਪਏ ਦੇ ਵਿੱਚ।
ਪੰਜ ਰੁਪਏ 'ਚ ਘਰੇ ਤਿਆਰ ਕਰੋਗੇ।
ਕੀ ਬਾਤ ਹੈ! ਕਿੰਨਾ ਟਾਈਮ ਚੱਲੂਗਾ ਜੀ?
ਇਸ ਨੁਸਖੇ ਨੂੰ ਅਸੀਂ ਕੋਈ ਵੇਚਣ ਵਾਲੇ ਨਹੀਂ ਹੈਗੇ।
ਠੀਕ ਹੈ,
ਸਾਡੀ ਕੋਈ ਭਾਵਨਾ ਕਿ ਅਸੀਂ ਇਸ ਗਲੋਬਲ ਤੇ ਨੋਬਲ ਫਾਰਮੂਲੇ ਨੂੰ ਅਸੀਂ ਆਪਣੇ ਘਰਾਂ ਤੱਕ ਲੈ ਕੇ ਜਾਣਾ।
ਠੀਕ ਹੈ।
ਸਾਡੇ vaid ਸਾਡੇ ਬਜ਼ੁਰਗ ਕੈਰੀ ਕਰਦੇ ਸੀ, ਅੱਜ ਅਸੀਂ ਛੱਡ ਗਏ ਹਾਂ ਤੇ ਕਰੋੜਾਂ ਰੁਪਈਆ ਬਾਅਦ ਚ ਉਸੇ ਕੈਂਸਰ ਨਾਲ ਲੜਦੇ ਲੜਦੇ ਅਸੀਂ ਘਰ ਖਾਲੀ ਕਰਾ ਦਿੰਦੇ ਹਾਂ। ਪੰਜ ਰੁਪਏ ਤੁਹਾਡੀ ਜ਼ਿੰਦਗੀ ਨੂੰ ਨਵਾਂ ਜੀਵਨ ਦੇਣਗੇ। ਸੈੱਲ ਸੈੱਲ ਤੁਹਾਡਾ thanks ਕਰਨਗੇ, ਸ਼ੁਕਰ ਕਰਨਗੇ ਕਿ ਇਸ ਇਨਸਾਨ ਨੇ ਇਹ ਇੰਨੀ ਹਿੰਮਤ ਕੀਤੀ ਕਿ ਸਾਡੇ ਅੰਦਰ ਜੋ ਕਮੀ ਸੀ ਉਹਦੀ ਪੂਰਤੀ ਕਰ ਗਿਆ ਬੰਦਾ। ਤੋ ਇਹ ਇਹਦੀ ਟ੍ਰੇਨਿੰਗ ਤੁਸੀਂ ਆਪ ਵੀ ਲੈਣੀ, ਆਪਣੇ ਬੱਚਿਆਂ ਨੂੰ ਦੇਣਾ। ਪੰਜ ਰੁਪਏ ਮਾਤਰ ਇਹਦੀ ਕੋਸਟ ਆਉਂਦੀ ਹੈ ਵਨ ਟਾਈਮ ਫਾਰਮੂਲਾ ਬਣਾਉਣ ਦੇ ਉੱਤੇ, ਔਰ ਉਹ ਕਾਫੀ ਦਿਨ ਚੱਲਦਾ ਹੈਗਾ।
ਜੀ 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 ਜੀ।
ਬਹੁਤ ਨੋਮੀਨਲ ਜਿਹੀ ਅਮਾਉਂਟ ਹੈ ਜੀ।
ਅੱਛਾ, ਤੇ ਡਾਕਟਰ ਸਾਹਿਬ ਫਿਰ ਇਹ ਦੱਸੋ ਵੀ ਜਿਹੜਾ ਤੁਹਾਡਾ ਇਹ ਨੁਸਖਾ, ਆਖਿਰ ਦੇ ਵਿੱਚ ਆਖਰੀ ਸਵਾਲ, ਵੀਡੀਓ ਕਾਫੀ ਲੰਬੀ ਹੋ ਰਹੀ ਹੈ, ਆਖਿਰ ਦੇ ਵਿੱਚ ਜਿਹੜਾ ਇਹ ਨੁਸਖਾ ਫਾਰਮੂਲਾ ਅਪਣਾਏਗਾ, ਤੁਸੀਂ ਕਹਿ ਰਹੇ ਹੋ ਕਿ ਗੰਢਾ ਤਾਂ ਚਲੋ ਜੇ ਤੇਰਾਂ ਸਾਲ ਤੋਂ ਬਾਅਦ ਇੱਕ ਸਮਝਦਾਰ ਮਾਂ ਇਸ ਨੂੰ ਬੱਚਿਆਂ ਲਈ ਯੂਜ਼ 'ਚ ਲੈ ਕੇ ਆਉਂਦੀ ਹੈ ਤਾਂ ਗੰਢਾ ਹੋਣੀ ਹੀ ਨਹੀਂ, ਬਹੁਤ ਘੱਟ ਚਾਂਸ, ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਚਾਂਸ ਹੈਗੇ ਨੇ ਕਿ ਗੰਢਾ ਉਹਨਾਂ ਦੇ ਬੱਚਿਆਂ 'ਚ ਹੋਣ। ਜਿਹੜਾ ਨੁਸਖਾ ਇਹ ਤੁਸੀਂ ਦੱਸ ਰਹੇ ਹੋ ਸਫੈਦ ਪਾਣੀ ਵਾਲਾ, ਵਾਈਟ ਵਾਟਰ ਵਾਲਾ, ਅਗਰ ਇੱਕ ਨਾਰਮਲ ਬੰਦਾ, ਆਮ ਬੰਦਾ ਜਿਹਨੂੰ ਗੱਠਾ ਵੀ ਹੈ ਨਹੀਂ, ਅਗਰ ਉਹ ਲਏਗਾ, ਕਿ ਤੁਸੀਂ ਤਾਂ ਕਹਿ ਰਹੇ ਹੋ ਵੀ ਉਹਦੀਆਂ ਜਿਹੜੀਆਂ ਹੱਡੀਆਂ ਨੇ, ਹੱਡੀਆਂ ਲੋਹੇ ਵਰਗੀਆਂ ਮਜ਼ਬੂਤ ਹੋ ਸਕਦੀਆਂ ਨੇ।
ਦੇਖੋ, ਹੱਡੀ ਤੇ ਤਾਂ ਇਹਨੇ ਇਫੈਕਟ ਕਰਨਾ ਹੈ ਕਿਉਂਕਿ ਆਇਨਿਕ ਫਾਰਮ ਵਾਲਾ ਕੈਲਸ਼ੀਅਮ ਹੈ। ਇਹਦਾ ਸਭ ਤੋਂ ਵੱਡਾ ਇਫੈਕਟ ਇਹ ਹੋਣਾ ਹੈ ਫਾਰੂਕੀ ਜੀ ਕਿ ਉਹਦਾ ਜਿਹੜਾ ਬ੍ਰੇਨ ਹੈ ਨਾ, ਉਹ ਨੱਬੇ ਸਾਲ ਦੀ ਉਮਰ ਦੇ ਵਿੱਚ ਵੀ ਇੱਕ ਅਠਾਰਾਂ ਸਾਲ ਤੇ ਬਾਈ ਸਾਲ ਦੇ ਨੌਜਵਾਨ ਦੀ ਤਰ੍ਹਾਂ ਵਰਕ ਕਰ ਰਿਹਾ ਹੋਏਗਾ।
ਹਾਂਜੀ, ਕੀ ਬਾਤ ਹੈ,
ਉਹਦੀ ਜਿਹੜੀ ਸਮਝ ਹੈ ਤੇ ਉਹਦੀ ਜਿਹੜੀ ਕੰਸੰਟ੍ਰੇਸ਼ਨ ਹੈ ਉਹ ਬਰਕਰਾਰ ਰਹਿਣੀ ਹੈ।
ਕੀ ਬਾਤ ਹੈ।
ਅੱਜ ਜਿਹੜੇ ਬੱਚੇ ਔਟਿਜ਼ਮ ਦਾ ਸ਼ਿਕਾਰ ਹੈ, ਏ ਡੀ ਐਚ ਡੀ ਦੇ ਸ਼ਿਕਾਰ ਨੇ, ਬੱਚੇ ਪੈਦਾ ਹੋ ਰਹੇ ਨੇ ਬੋਲ ਲੇਟ ਰਹੇ ਆ, ਬੱਚੇ ਪੈਦਾ ਹੋ ਰਹੇ ਨੇ ਮੂੰਹ ਚੋਂ ਲਾਲਾਂ ਡਿੱਗ ਰਹੀਆਂ, ਬੱਚੇ ਪੈਦਾ ਹੋ ਰਹੇ ਨੇ ਅਗਰੈਸਿਵ ਨੇ, ਚੀਜ਼ਾਂ ਤੋੜ ਰਹੇ ਨੇ, ਬੱਚੇ ਪੈਦਾ ਹੋ ਰਹੇ ਕੁਝ ਖਾਣ ਨੂੰ ਮਨ ਨਹੀਂ ਕਰ ਰਿਹਾ, ਬੱਚੇ ਪੈਦਾ ਹੋ ਰਹੇ ਇਨਵੋਲਵ ਨਹੀਂ ਹੋ ਰਹੇ, ਬੱਚੇ ਪੈਦਾ ਹੋ ਰਹੇ ਪੜ੍ਹਨਾ ਨਹੀਂ ਚਾਹ ਰਹੇ, ਬੱਚੇ ਪੈਦਾ ਹੋ ਰਹੇ ਆ, ਸਾਨੂੰ ਪਤਾ ਲੱਗ ਜਾਂਦਾ ਕਿ ਇਹ ਬੱਚਾ ਸਾਡੇ ਪੈਦਾ ਹੋਇਆ ਲੇਕਿਨ ਇਹ ਸਾਡੀ ਪੀੜ੍ਹੀ ਦੇ ਅੱਗੇ ਜਾ ਕੇ ਇੱਕ ਜ਼ਿੰਮੇਵਾਰ ਜੀਵ ਨਹੀਂ, ਘਰ ਦਾ ਜੀ ਨਹੀਂ ਬਣ ਪਾਏਗਾ, ਕਿਉਂਕਿ ਉਹ ਬ੍ਰੇਨ ਤੋਂ ਕਿਤੇ ਨਾ ਕਿਸੇ ਹਿੱਸੇ 'ਚ ਮੰਦਬੁੱਧੀ ਹੈ।
ਜੀ,
ਤਾਂ ਮੰਦਬੁੱਧੀ ਦਾ ਲੈਵਲ ਆ ਜਿਹੜਾ ਉਹ ਇਹ ਆਇਨਿਕ ਕੈਲਸ਼ੀਅਮ ਬਹੁਤ ਥੱਲੇ ਲੈ ਕੇ ਆਏਗਾ।
ਕੋਈ ਵੀ ਹੋ ਸਕਦਾ। ਠੀਕ ਹੈ।
ਤਾਂ ਇਹਦਾ ਬਹੁਤ ਇਫੈਕਟਿਵ ਵਰਕ ਹੈ। ਇਸੇ ਕਰਕੇ ਅਸੀਂ ਇਹਨੂੰ ਘਰੇ ਬਣਾਉਣ ਦੀ ਟ੍ਰੇਨਿੰਗ ਦੇਣਾ ਚਾਹੁੰਦੇ ਹਾਂ, ਔਰ ਉਹਦੀ ਟ੍ਰੇਨਿੰਗ ਪੂਰੀ ਦੀ ਪੂਰੀ ਜਿਹੜੀ ਹੈਗੀ ਆ ਬਾਈ ਫਰਵਰੀ ਨੂੰ ਅਸੀਂ ਸਿਖਾਉਣ ਜਾ ਰਹੇ ਹਾਂ। ਡਾਇਰੀ ਪੈਨ ਨਾਲ ਲੈ ਕੇ ਆਇਓ ਜੀ, ਜਿਵੇਂ ਕਿ ਸਤਰੰਗੇ ਪਾਊਡਰ ਦੇ ਜਿਸ ਦਿਨ ਵੀਡੀਓ ਬਣਾਈ ਸੀ ਪਟਿਆਲਾ ਰਿਸਰਚ ਸੈਂਟਰ ਦੀ ਓਪਨਿੰਗ ਦੇ ਟਾਈਮ ਤੇ
ਸਤਰੰਗੇ ਨੇ ਤਾਂ ਜ਼ਿੰਦਗੀ ਬਹੁਤ ਚੇਂਜ ਕਰਤੀ ਲੋਕਾਂ ਦੀ।
ਜੀ ਜੀ ਸਤਰੰਗੇ ਦੇ ਬਹੁਤ ਲਾਜਵਾਬ ਆਸ਼ੀਰਵਾਦ ਮਿਲੇ। ਲਾਲ ਪਾਣੀ ਤੇ ਅੱਜ ਤੱਕ ਕਦੋਂ ਦੀ ਵੀਡੀਓ ਬਣਾਈ, I think ਸਾਲ ਹੋ ਗਿਆ, ਅਜੇ ਤੱਕ ਗੋਲਡਨ ਮਿਲਕ ਤੇ ਅਜੇ ਤੱਕ ਫੋਰਨ ਤੋਂ ਇੰਨੀਆਂ ਕਾਲਸ ਆਉਂਦੀਆਂ ਨੇ ਮੈਨੂੰ WhatsApp ਤੇ, ਮੇਰੇ Facebook ਦੇ ਉੱਪਰ ਕਮੈਂਟ ਆਏ ਹੁੰਦੇ ਨੇ ਕਿ ਡਾਕਟਰ ਸਾਹਿਬ ਤੁਹਾਡਾ ਗੋਲਡਨ ਮਿਲਕ ਯੂਜ਼ ਕੀਤਾ, ਮੇਰੇ ਆਹ ਸਮੱਸਿਆ ਠੀਕ ਹੋ ਗਈ, ਮੈਂ ਤੁਹਾਡਾ ਧੰਨਵਾਦ ਕਰਦਾ ਵੀ ਜੋੜਾ ਦਰਦ ਠੀਕ ਹੋ ਗਿਆ।
ਜੀ ਜੀ ਜੀ।
ਸੋ ਅਲਟੀਮੇਟ ਉੱਥੇ ਆਸ਼ੀਰਵਾਦ ਆਏ।
ਸੋ ਸਤਰੰਗੇ ਪਾਊਡਰ ਵਾਲੇ ਦਿਨ ਜਿਸ ਦਿਨ ਅਸੀਂ ਰਿਵੀਲ ਕਰਨਾ ਸੀ, ਵਾਕਈ ਸੰਗਤ ਨੇ ਪਿਆਰ ਦਿਖਾਇਆ। ਡੈਰੀ ਪੈਨ ਸਭ ਦੇ ਕੋਲ ਸੀ, ਸਰਾਊਂਡਿੰਗ ਘੇਰਾ ਬਣਿਆ ਸੀ। ਇਸ ਵਾਰ ਅਸੀਂ ਘੇਰਾ ਉਸ ਤੋਂ ਵੀ ਵੱਡਾ ਬਣਾਵਾਂਗੇ। ਤੁਸੀਂ ਸਾਰਿਆਂ ਨੇ ਟਾਈਮ ਦੇ ਉੱਤੇ ਪਹੁੰਚਣਾ ਹੈਗਾ। ਗਿਆਰਾਂ ਵਜੇ ਰਾਈਟ ਕੈਂਪ ਦੀ ਸ਼ੁਰੂਆਤ ਹੈ। ਆਉਣ ਤੋਂ ਪਹਿਲਾਂ ਰਜਿਸਟ੍ਰੇਸ਼ਨ ਕਰਵਾ ਲਿਓ ਜੇ। ਆਪਾਂ ਰਲ ਮਿਲ ਕੇ ਆਪਣੇ ਪੰਜਾਬ ਨੂੰ ਤੰਦਰੁਸਤ ਬਣਾਉਣਾ ਹੈ, ਰਲ ਮਿਲ ਕੇ ਅਸੀਂ ਆਪਣੇ ਦੇਸ਼ ਨੂੰ ਕੈਂਸਰ ਮੁਕਤ ਕਰਨਾ ਹੈਗਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਇਹ ਜਿਹੜਾ ਵਾਈਟ ਵਾਟਰ ਹੈਗਾ, ਨਾਲ ਇੱਕ ਹੋਰ ਬਹੁਤ ਅ, ਅਹਿਮ ਚੀਜ਼ ਹੈਗੀ ਹੈ, ਕੋਈ ਕਰੀਮ ਬਣਾ ਕੇ ਰੱਖੀ ਹੋਈ ਹੈ, ਡਾਕਟਰ ਸਾਹਿਬ ਨੇ ਵੀ ਸਾਨੂੰ ਦੱਸਿਆ ਨਹੀਂ ਹੈ। ਸਫੈਦ ਪਾਣੀ ਹੈ ਔਰ ਰੂਹ ਦਾ ਹਾਣੀ ਹੈ। ਡਾਕਟਰ ਸਾਹਿਬ ਨੇ ਜਿਸ ਤਰੀਕੇ ਨਾਲ ਕਿਹਾ ਹੈ ਕਿ ਮਧਾਣੀ ਹੈ ਜਿਹੜੀ ਟਿਊਮਰ ਦੇ ਉੱਤੇ, ਕੈਂਸਰ ਦੇ ਜਿਹੜੀਆਂ ਗੰਢਾਂ ਦੇ ਉੱਤੇ ਉਹ ਇਹ ਚਲਾ ਸਕਦਾ। ਉਮੀਦ ਕਰਦਾ ਬਾਈ ਫਰਵਰੀ ਨੂੰ ਤੁਸੀਂ ਵੇਲੇ ਸਿਰ ਪਹੁੰਚ ਕੇ ਇਹ ਨੁਸਖਾ ਫਾਰਮੂਲਾ ਆਪਣੇ ਪਰਿਵਾਰ ਵਾਸਤੇ, ਆਪਣੇ ਬੱਚਿਆਂ ਵਾਸਤੇ ਜ਼ਰੂਰ ਸਿੱਖੋਗੇ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੇ ਕੇ ਜਾਓਗੇ, ਤਾਂ ਕਿ ਜਿਹੜੀਆਂ ਟਿਊਮਰ ਹੈਗੇ ਨੇ, ਗੰਢਾਂ ਹੈਗੀਆਂ ਨੇ ਜਿਹੜੀਆਂ ਕੈਂਸਰਿਸਟ, ਨਾਨ ਕੈਂਸਰਿਸਟ, ਉਹਨਾਂ ਤੋਂ ਅਸੀਂ ਨਿਜਾਤ ਪਾ ਸਕੀਏ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ, ਪਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਹੈ ਤਾਂ ਬਾਈ ਫਰਵਰੀ ਨੂੰ ਡਾਕਟਰ ਵਰਿੰਦਰ ਸਿੰਘ ਭੁੱਲਰ ਤੁਹਾਡੇ ਨਾਲ ਉਹ ਸਾਰੇ ਸ਼ੰਕੇ, ਜਿਹੜੇ ਸਵਾਲ ਤੁਹਾਡੇ, ਉਹਨਾਂ ਦੇ ਵੀ ਜਵਾਬ ਮੌਕੇ ਤੇ ਜ਼ਰੂਰ ਦੇਣਗੇ। ਧੰਨਵਾਦ।